ਦੋਸਤੋ, ਪਟਿਆਲੇ ਦੀ ਗੇੜੀ ਲਾਉਂਦੇ ਲਾਉਂਦੇ ਰਾਤ ਦੀ ਗੇੜੀ ਹੋ ਗਈ। ਸਾਨੂੰ ਇੱਕ ਸੋਹਣੀ ਜਿਹੀ ਜੋੜੀ ਦਿਖੀ ਹੈ, ਨਾਮ ਹੈ ਕੁੱਕ ਬਾਏ ਭਾਜੀ। ਸੋ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਇਹ ਵਾਲਾ ਸੈਟਅਪ ਕਦੋਂ ਤੋਂ ਸ਼ੁਰੂ ਕੀਤਾ ਹੈ, ਤਾਂ ਰੀਜ਼ਨ ਕੀ ਸੀ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ।
ਮੈਮ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹਾਂਜੀ, ਵਧੀਆ।
ਵਧੀਆ। ਅੱਛਾ ਭਾਜੀ, ਕਿਵੇਂ ਸਬੱਬ ਬਣਿਆ ਕਾਰਟ ਲਾਉਣ ਦਾ?
ਹਾਂਜੀ। ਮੇਰਾ ਜਿਹੜਾ ਪੈਸ਼ਨ ਸੀਗਾ ਕੁਕਿੰਗ ਲਈ, ਉਹ ਕਾਫੀ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ ਸੀਗਾ।
ਅੱਛਾ ਜੀ।
ਸੋ ਮੈਂ ਕਾਫੀ ਜੌਬਸ ਵੀ ਕੀਤੀਆਂ।
ਹੂੰ।
So but in the end ਮੇਰਾ ਗੋਲ ਇਹੀ ਸੀਗਾ ਕਿ ਮੈਂ ਫੂਡ ਦਾ ਮੇਰਾ ਕੋਈ ਬਿਜ਼ਨਸ ਹੋਵੇ, ਬਟ ਇਹ ਹਲੇ ਜਸਟ ਸਟਾਰਟਅਪ ਹੈ।
ਹਾਂਜੀ।
ਸੋ ਅੱਗੇ ਰੱਬ ਸੁੱਖ ਰੱਖੇ, ਅੱਗੇ ਹੋਰ ਵਧਾਵਾਂਗੇ ਇਹਨੂੰ।
ਹਾਂਜੀ, ਬਿਲਕੁਲ। ਤੇ ਜਿਵੇਂ ਤੁਸੀਂ ਛਾਏ ਪਏ ਹੋ ਵੀਡੀਓ ਦੇ ਵਿੱਚ, ਤਾਂ ਆਬਵੀਅਸਲੀ ਲੱਗਦਾ ਕਿ ਤੁਸੀਂ ਬਹੁਤ ਅੱਗੇ ਵਧੋਗੇ।
ਜੀ, thank you so much
ਤੇ ਤੁਹਾਡਾ ਟੇਸਟ ਵੀ ਮੈਂ ਦੇਖਿਆ ਨਾ ਵੀ ਰਿਵਿਊ ਬਹੁਤ ਅੱਛੇ ਆ ਰਹੇ ਨੇ, ਤਾਂ ਮੈਂ ਸੋਚਿਆ ਕਿ ਮੈਂ ਇਸ ਜੋੜੀ ਦਾ ਨਾ ਇੰਟਰਵਿਊ ਜ਼ਰੂਰ ਕਰਕੇ ਆਉਣਾ।
ਜੀ। ਜ਼ਰੂਰ ਜ਼ਰੂਰ।
ਤੇ ਭਾਜੀ, ਆਪਣੇ ਕੋਲ ਖਾਣ ਨੂੰ ਕੀ ਕੀ ਚੀਜ਼ਾਂ ਨੇ?
ਓਕੇ, ਸੋ ਬੇਸਿਕਲੀ ਆਪਣੇ ਕੋਲੇ ਸਾਰੀ ਜੋ ਵੀ ਚੀਜ਼ਾਂ ਹੈਗੀਆਂ ਨੇ, ਮੈਨਿਊ ਲਿਮਿਟਡ ਜਿਹਾ ਰੱਖਿਆ, ਜ਼ਿਆਦਾ ਕੁਛ ਜ਼ਿਆਦਾ ਨਹੀਂ ਰੱਖਿਆ ਹੈਗਾ ਕਿ ਜਿੰਨੇ ਆਪਾਂ ਜ਼ਿਆਦਾ ਮੈਨਿਊ 'ਚ ਆਈਟਮਸ ਐਡ ਕਰੀ ਜਾਂਦੇ ਆ, ਉਹਨਾਂ ਹਰੇਕ ਆਈਟਮ ਤੇ ਧਿਆਨ ਨਹੀਂ ਦਿੱਤਾ ਜਾਂਦਾ।
ਹੂੰ। ਹਾਂ।
ਸੋ ਲਿਮਿਟਡ ਆਈਟਮਸ ਨੇ, ਸਭ ਕੁਝ ਫਰੈਸ਼ ਬਣਦਾ ਹੈ, ਜੋ ਵੀ ਕੁਝ ਵੀ ਪ੍ਰੀ ਕੁੱਕ ਨਹੀਂ ਹੁੰਦਾ ਆਪਣੇ ਕੋਲੇ, ਸਭ ਕੁਝ ਘਰੋਂ ਆਪਾਂ ਮੈਰੀਨੇਸ਼ਨਸ ਵਗੈਰਾ ਲੈ ਕੇ ਆਉਂਦੇ, ਕੁੱਕ ਇੱਥੇ ਹੀ ਕਰਦੇ ਹਾਂ।
ਬਿਲਕੁਲ ਜੀ। ਹੂੰ। ਅੱਛਾ। ਹਾਂ, ਓਕੇ।
ਸੋ ਜੇ ਤੁਸੀਂ ਆਰਡਰ ਵੀ ਕਰੋਗੇ ਤਾਂ ਤੁਹਾਨੂੰ 15 ਕੁ ਮਿੰਟ ਆਰਾਮ ਨਾਲ ਲੱਗਣਗੇ।
ਓਕੇ।
ਜੀ ਜੀ, ਆਪਣੇ ਕੋਲੇ ਲੈਮਨ ਬਟਰ ਗਾਰਲਿਕ ਫਿਸ਼ ਹੁੰਦੀ ਹੈ, ਤਵਾ ਫਿਸ਼ ਹੋ ਜਾਂਦੀ ਹੈ, juicy and crispy chicken burger ਹੈ, ਤੇ ਆਪਣੇ ਕੋਲ ਹਲੇ ਮੈਗੀ ਆਪਾਂ ਥੋੜੇ ਟਾਈਮ ਪਹਿਲਾਂ ਸਟਾਰਟ ਕੀਤੀ ਹੈ, ਤੇ ਬਾਕੀ ਵੈਜ ਵਾਲਿਆਂ ਵਾਸਤੇ ਵੀ ਕਾਫੀ ਆਪਸ਼ਨਸ ਨੇ।
ਤੇ ਭਾਜੀ, ਆਈਟਮਾਂ ਕੀ ਕੀ ਰੱਖੀਆਂ ਹੋਈਆਂ ਨੇ? ਹੂੰ। ਹੂੰ। ਅੱਛਾ ਜੀ। ਹਾਂ।
ਸੈਲਡਸ ਜਿਹੜੇ ਆਪਣੇ ਚਿਕਨ ਬਰਗਰ ਹੈ, ਜਿਹੜੀ ਉਹ ਚਿਕਨ ਦੀ ਥਾਈ ਹੁੰਦੀ ਹੈ, ਉਹ ਇੱਥੇ ਹੀ ਕੁੱਕ ਹੁੰਦੀ ਹੈ।
ਹੂੰ।
ਪਲੱਸ ਪੂਰੇ ਪਟਿਆਲੇ 'ਚ ਐਵੋਕਾਡੋ ਵਾਲਾ ਸੈਲਡ ਕੋਈ ਨਹੀਂ ਦੇ ਰਿਹਾ, ਉਹ ਆਪਣੇ ਕੋਲ ਮਿਲ ਜਾਏਗਾ।
ਕਿਆ ਬਾਤ ਹੈ ਸਰ। ਹਾਂ, ਮੈਂ ਦੇਖਿਆ ਸੀਗਾ ਕਿ ਇੱਕ ਯੂਨੀਕ ਜਿਹੀ ਜਿਹੜੀ ਸਿਰਫ ਫੋਰਨ ਕੰਟਰੀ ਦੇ ਵਿੱਚ ਜੋ ਫਰੂਟ ਮਿਲਦਾ ਹੈ ਨਾ, ਉਹ ਤੁਸੀਂ ਇੱਥੇ ਸਰਵ ਕਰ ਰਹੇ ਹੋ।
ਜੀ ਜੀ,
ਭਾਜੀ, ਉਹ ਆਂਦਾ ਕਿੱਥੋਂ ਆ? ਤੁਹਾਡੇ ਕੋਲ ਕਿੱਥੋਂ ਆਂਦਾ ਹੈ?
ਕਾਫੀ ਵੈਂਡਰਸ ਹੈਗੇ ਆਪਣੇ ਕੋਲੇ ਹੀ।
ਓਕੇ, ਕਿਆ ਬਾਤ ਹੈ ਸਰ, ਮਤਲਬ ਕਿ ਉਹ ਵੀ ਤੁਸੀਂ ਸੀਕ੍ਰੇਟ ਦੱਸਣਾ ਨਹੀਂ ਹੈ ਕਿਸੇ ਨੂੰ।
ਹਾਂਜੀ ਹਾਂਜੀ ਜੀ। ਨਹੀਂ ਨਹੀਂ, ਐਸਾ ਕੋਈ ਸੀਕ੍ਰੇਟ ਨਹੀਂ ਹੈਗਾ, ਬਟ ਅਵੇਲੇਬਲ ਹੋ ਜਾਂਦਾ, ਚਾਹੇ ਤੁਸੀਂ ਬਲਿੰਕਿਟ ਦੇਖ ਲਓ, ਉਹਨਾਂ ਤੋਂ ਮਿਲ ਜਾਂਦਾ, ਬਹੁਤ ਈਜ਼ੀਲੀ ਅਵੇਲੇਬਲ ਹੈ ਉਹ।
ਹਾਂ। ਹਾਂ ਜੀ। ਜੀ।
ਜੀ ਹਾਂਜੀ, ਮੇਰੇ ਵਾਈਫ ਨੇ।
ਤੇ ਭਾਜੀ, ਇਹ ਆਪਣੇ ਮੈਮ? ਅੱਛਾ, ਮੈਮ ਹੈਲਪ ਕਰ ਰਹੇ ਨੇ।
ਹਾਂਜੀ ਹਾਂਜੀ।
ਕਿਆ ਬਾਤ। ਮੈਮ, ਤੁਸੀਂ ਕੀ ਕਰਦੇ ਹੋ?
ਮੇਰਾ ਕੇਕ ਦਾ ਕੰਮ ਹੈ, ਮੈਨੂੰ 8 ਸਾਲ ਹੋ ਗਏ ਦਾ ਕੇਕ ਆਰਟ ਦੇ ਨਾਮ ਤੋਂ। ਮੈਂ ਕੇਕ ਬੇਕਰ ਹਾਂ, ਹੋਮ ਬੇਕਰ ਬੇਸਿਕਲੀ।
ਓਕੇ, ਕਿਆ ਬਾਤ ਹੈ ਮੈਮ, ਤੁਸੀਂ ਤਾਂ ਇਹ ਚੀਜ਼ਾਂ ਲੁਕਾ ਕੇ ਰੱਖੀਆਂ ਨੇ, ਪਹਿਲਾਂ ਕਿੱਥੇ ਸੀਗੇ?
ਮੈਂ ਜਸਟ ਹਲੇ ਸਟਾਰਟਅਪ ਹੈ, ਹਲੇ ਇੱਕ ਮਹੀਨਾ ਹੀ ਹੋਇਆ, ਸਟਾਰਟਿੰਗ ਵਿੱਚ ਥੋੜੀ ਹੈਲਪ ਚਾਹੀਦੀ ਹੁੰਦੀ ਆ, ਤੇ ਇਸ ਕਰਕੇ ਮੈਂ ਹੈਲਪ ਕਰਨ ਆ ਜਾਂਦੀ ਹਾਂ ਸ਼ਾਮ ਨੂੰ।
ਹਾਂ ਜੀ। ਹਾਂ,
ਬਟ ਵੈਸੇ ਮੈਂ ਫੁੱਲ ਟਾਈਮ ਆਪਣਾ ਇੱਕ ਹੋਰ ਕੰਮ ਕਰਦੀ ਹਾਂ।
ਕਿਆ ਬਾਤ ਹੈ ਜੀ,
ਮਾਰਨਿੰਗ 'ਚ ਮੈਂ ਉੱਧਰ ਹੁੰਦੀ ਹਾਂ, ਸ਼ਾਮ ਨੂੰ ਇੱਥੇ ਹੁੰਦੀ ਹਾਂ।
ਕਿਆ ਬਾਤ ਹੈ। ਅੱਛਾ ਸਰ, ਤੁਹਾਡੇ ਇੱਥੇ ਕਸਟਮਰ ਦਾ ਰਿਸਪੌਂਸ ਕਿਵੇਂ ਦਾ?
ਰਿਸਪੌਂਸ ਬਹੁਤ ਵਧੀਆ ਹੈ।
ਹੂੰ।
ਈਵਨ ਆਪਣੇ ਕੋਲੇ ਨਵਾਂ ਕਸਟਮਰ ਹਲੇ ਘੱਟ ਆ ਰਿਹਾ ਹੈ, ਬਟ ਰਿਪੀਟ ਕਸਟਮਰ ਬਹੁਤ ਜ਼ਿਆਦਾ, ਜਿਨ੍ਹਾਂ ਨੇ ਇੱਕ ਵਾਰ ਆਪਣਾ ਟੇਸਟ ਕਰ ਲਿਆ ਕਿ ਬਹੁਤ ਜ਼ਿਆਦਾ।
ਹਾਂ। ਓਕੇ, ਉਹ ਦੁਬਾਰਾ ਦੁਬਾਰਾ ਤੋਂ ਇੱਥੇ ਆਉਂਦੇ ਆ।
ਹਾਂਜੀ,
ਜੀ। ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਸਟਾਰਟ ਕੀਤੇ ਨੂੰ?
ਆਲਮੋਸਟ ਮਹੀਨਾ ਹੋਣ ਵਾਲਾ ਹੈ।
ਮਹੀਨੇ ਦੇ ਵਿੱਚ ਤੁਸੀਂ ਇੰਨਾ ਕੁਝ ਪਟਿਆਲੇ ਨੂੰ ਦੇਤਾ ਹਨਾ, ਵੀ ਉਹ ਤੁਹਾਡੇ ਕੋਲ ਰਿਪੀਟ ਆ ਰਹੇ ਨੇ।
ਹਾਂਜੀ, ਰਿਪੀਟ ਆ ਰਹੇ ਨੇ। ਹਾਂਜੀ,
ਕਿਆ ਬਾਤ ਹੈ ਸਰ। ਅੱਛਾ, ਮੈਨੂੰ ਤੁਸੀਂ ਕੀ ਖਵਾਓਗੇ?
ਤੁਹਾਡਾ ਸਪੈਸ਼ਲ ਜੋ ਕਸਟਮਰ ਡਿਮਾਂਡ ਕਰਦਾ, ਮੈਨੂੰ ਸਪੈਸ਼ਲ ਚਾਹੀਦੀ ਤੁਹਾਡੀ ਚੀਜ਼ਾਂ ਕਿ I think ਤੁਹਾਡੇ ਕੋਲ ਨਾਨ ਵੈਜ ਹੈਗਾ ਇਸ ਟਾਈਮ?
ਓਕੇ, ਹਾਂਜੀ,
ਤੇ ਚਲੋ ਤੁਸੀਂ ਨਾਨ ਵੈਜ ਲਾਓ ਮੇਰੇ ਨਾਲ, ਕਿਉਂਕਿ ਮੈਂ ਨਾਨ ਵੈਜ ਤੋਂ ਬਹੁਤ ਖਾ ਕੇ ਦੇਖਿਆ, ਕਾਫੀ ਟੇਸਟ ਵੀ ਕੀਤਾ।
ਠੀਕ ਹੈ
ਤਾਂ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਕੋਲ ਆਈ ਹਾਂ ਤਾਂ ਮੈਂ ਨਾਨ ਵੈਜ ਟੇਸਟ ਕਰਕੇ ਜਾਵਾਂ।
ਜੀ, ਠੀਕ ਹੈ।
ਜੀ।
ਸੋ ਤੁਹਾਡੇ ਵਾਸਤੇ ਆਪਾਂ, ਤੁਸੀਂ ਕਦੇ ਐਵੋਕਾਡੋ ਟਰਾਈ ਕੀਤਾ ਪਹਿਲਾਂ?
ਨੋ।
ਓਕੇ, ਸੋ ਮੈਂ ਤੁਹਾਨੂੰ ਐਵੋਕਾਡੋ ਇੱਕ ਚਿਕਨ ਸੈਲਡ ਲਾਉਣਾ ਤੁਹਾਡੇ ਲਈ।
ਜੀ ਹਾਂ।
ਤੇ ਆਪਣੀ ਸਭ ਤੋਂ ਜ਼ਿਆਦਾ ਮੋਸਟ ਸੈਲਿੰਗ ਜਿਹੜੀ ਹੈਗੀ ਉਹ ਫਿਸ਼ ਹੈ, ਲੈਮਨ ਬਟਰ ਗਾਰਲਿਕ, ਉਹ ਤੁਹਾਡੇ ਵਾਸਤੇ ਲਾਉਂਦੇ ਆ।
ਹੂੰ ਹੂੰ ਜੀ।
ਸੋ ਆਪਣਾ ਜਿਹੜੀ ਫਿਸ਼ ਹੈ ਆਪਣੀ, ਉਹ ਆਪਾਂ ਫਰੈਸ਼ ਲੈ ਕੇ ਆਉਂਦੇ ਹਾਂ ਰੋਜ਼ ਸਵੇਰੇ। ਕੁਛ ਵੀ ਹਾਂ, ਮੈਰੀਨੇਟ ਹੁੰਦੀ ਹੈ, ਸ਼ਾਮ ਨੂੰ ਸਾਰੀ ਸੋਲਡ ਆਊਟ ਹੋ ਜਾਂਦੀ ਹੈ, ਫਿਰ ਦੁਬਾਰਾ ਇਹ ਸਾਈਕਲ ਰਿਪੀਟ ਹੁੰਦਾ ਸਵੇਰੇ।
ਓਕੇ ਜੀ। ਤੇ ਉਧਰ ਭਾਜੀ ਆਪਣੇ ਕੀ ਹੈ?
ਉਹਦੇ ਵਿੱਚ ਸਟੀਮ ਚਿਕਨ ਹੈ ਜੀ।
ਅੱਛਾ ਜੀ।
ਇਹਦੇ 'ਚ ਆਇਲ ਦੇਖ ਲਓ, ਆਪਾਂ ਹਰ ਰੋਜ਼ ਨਵਾਂ ਆਇਲ ਯੂਜ਼ ਕਰਦੇ ਆ, ਕਿਉਂਕਿ ਆਪਾਂ ਕਿਸੇ ਦੀ ਵੀ ਹੈਲਥ ਨਾਲ ਨਹੀਂ ਖਿਲਵਾੜ ਕਰਨਾ ਹੈਗਾ।
ਓਕੇ।
ਇਹ ਫਰੈਸ਼ ਹੈ ਆਇਲ।
ਬਿਲਕੁਲ ਬਿਲਕੁਲ ਵੀ ਫਰੈਸ਼ ਹੈ ਇਹ।
ਦੋ ਤਿੰਨ ਚੀਜ਼ਾਂ ਇਸ 'ਚ ਮਤਲਬ ਹੁਣੀ ਫਰਾਈ ਹੋਈਆਂ ਨੇ, ਉਹ ਜਿਹੜਾ ਨੀਚੇ ਹੈ ਉਹ ਮੈਰੀਨੇਸ਼ਨ ਹੈ ਉਹਦੀ।
ਹਾਂ, ਪਰ ਤੁਸੀਂ ਫੇਰ ਵੀ ਦੇਖ ਸਕਦੇ ਹੋ ਵੀ ਸਫਾਈ ਕਿੰਨੀ ਹੈ, ਸਾਫ਼ ਕਿੰਨਾ ਦਿਖ ਰਿਹਾ ਨਾ।
ਜੀ
ਤੇ ਭਾਜੀ ਕਿਹੜਾ ਆਇਲ ਯੂਜ਼ ਹੁੰਦਾ?
ਜੀ।
ਮਸਟਰਡ?
ਇਹਦੇ ਨਹੀਂ, ਇਹ ਜੇ ਆਪਾਂ ਬਰਗਰ ਦੀ ਪੈਟੀ ਫਰਾਈ ਕਰਨੀ ਹੈ, ਉਹ ਮਸਟਰਡ ਨਾਲ ਕਾਫੀ ਪੰਜੈਂਟ ਹੋ ਜਾਊਗਾ, ਉਹ ਸਮੈਲ ਵਧੀਆ ਨਹੀਂ ਆਏਗੀ।
ਹਾਂ ਜੀ।
ਇਹ ਹੈਗਾ ਆਪਾਂ ਸਨਫਲਾਵਰ ਆਇਲ ਕਹਿ ਦਿੰਦੇ ਹਾਂ, ਆਪਾਂ ਸਨਫਲਾਵਰ ਵਾਲਾ ਆਇਲ ਯੂਜ਼ ਕਰਦੇ ਹਾਂ ਆਪਾਂ ਜੀ।
ਕਿਆ ਬਾਤਾਂ ਨੇ, ਮਤਲਬ ਕਿ ਤੁਸੀਂ ਸੂਰਜਮੁਖੀ ਦਾ ਆਇਲ ਯੂਜ਼ ਕਰਦੇ ਹੋ, ਬੀਜ ਹੁੰਦੇ ਨੇ, ਕਿਉਂਕਿ ਮੈਂ ਨਾ ਅੱਜ ਤੱਕ ਕਦੀ ਇਹ ਸੁਣਿਆ ਨਹੀਂ ਹੈ ਕਿ ਕੋਈ ਸੂਰਜਮੁਖੀ ਦੇ ਤੇਲ ਦੇ ਵਿੱਚ ਇੰਨਾ ਕੁਝ ਕਰਦਾ ਹੋਊਗਾ।
ਹਾਂਜੀ, ਸੂਰਜਮੁਖੀ ਦੇ ਜਿਹੜੇ ਬੀਜ ਹੁੰਦੇ ਨੇ ਉਹਦਾ। ਜੀ
ਬਟ ਚਲੋ ਉਹ ਵੀ ਅਸੀਂ ਤੁਹਾਡਾ ਟਰਾਈ ਕਰਕੇ ਦੇਖਾਂਗੇ ਵੀ ਜਿਹੜੇ ਤੇਲ ਵਿੱਚ ਬਣ ਰਿਹਾ ਨਾ ਉਹ ਕਿਸ ਤਰੀਕੇ ਦਾ ਟੇਸਟ ਆਪਾਂ ਨੂੰ ਆਉਂਦਾ, ਕਿਉਂਕਿ ਮਸਟਰਡ ਆਇਲ ਆਪਾਂ ਆਲਰੇਡੀ ਖਾਂਦੇ ਆ।
ਜੀ, ਹਾਂਜੀ, ਜੀ ਜੀ ਜੀ।
ਤੇ ਇੱਧਰ ਤੁਸੀਂ ਦੇਖੋ ਮੈਮ ਜਿਹੜੇ ਬਰਗਰ ਨੇ, ਬੰਸ ਨੇ, ਉਹ ਫਰਾਈ ਕਰ ਰਹੇ ਨੇ। ਮਤਲਬ ਕਿ ਹਲਕਾ ਜਿਹਾ ਤੁਸੀਂ ਆਇਲ ਲਾਉਂਦੇ ਹੋ, ਹਨਾ?
ਹਲਕਾ ਬਟਰ ਹੈ, ਅਮੂਲ ਦਾ ਬਟਰ ਯੂਜ਼ ਹੁੰਦਾ, ਹਲਕਾ ਜਿਹਾ ਕਰਦੇ ਆ, ਨਹੀਂ ਤਾਂ ਕਈ ਆਪਾਂ ਦੇਖਿਆ ਉਹ ਪੂਰੀ ਵਿੱਚ ਹੀ ਪਾ ਦਿੰਦੇ, ਫਰਾਈ ਕਰਦੇ, ਡੀਪ ਫਰਾਈ ਕਰ ਦਿੰਦੇ ਆ।
ਬਟਰ ਹੈ। ਹਾਂ, ਡਿਪ ਹੀ ਕਰ ਦਿੰਦੇ, ਹਾਂ ਫਰਾਈ ਕਰ ਦਿੰਦੇ ਆ।
ਸਾਡਾ ਆਇਲ ਸਿਰਫ ਫਰਾਈਂਗ ਯੂਜ਼ ਹੁੰਦਾ ਹੈ,
ਫਰਾਈਂਗ ਦੇ ਵਿੱਚ ਯੂਜ਼ ਹੁੰਦਾ ਆਇਲ।
ਹਾਂ,
ਨਾ ਚਿਕਨ 'ਚ ਯੂਜ਼ ਹੁੰਦਾ, ਨਾ ਫਿਸ਼ 'ਚ ਹੁੰਦਾ। ਈਵਨ ਸੈਲਡ 'ਚ ਵੀ ਕੋਈ ਆਇਲ ਨਹੀਂ ਯੂਜ਼ ਹੁੰਦਾ, ਸਭ ਕੁਝ ਬਟਰ। ਜਿਹੜੀਆਂ ਵੈਜਿਸ ਹੁੰਦੀਆਂ ਸੈਲਡ ਦੀਆਂ, ਉਹ ਵੀ ਅਮੂਲ ਬਟਰ 'ਚ। ਮਤਲਬ ਇੱਦਾਂ ਵੀ ਨਹੀਂ ਹੈ ਕੋਈ ਹੋਰ ਬ੍ਰਾਂਡ ਯੂਜ਼ ਕਰ ਰਿਹਾ, ਡਿਲੀਸ਼ੀਅਸ ਵਗੈਰਾ, ਕੋਈ ਬ੍ਰਾਂਡ ਨਹੀਂ ਯੂਜ਼ ਕਰ ਰਹੇ, ਅਮੂਲ ਬਟਰ ਯੂਜ਼ ਕਰ ਰਹੇ।
ਕਿਆ ਬਾਤ ਹੈ। ਅੱਛਾ ਮੈਮ, ਘਰਦਿਆਂ ਦਾ ਰਿਸਪੌਂਸ ਕਿਵੇਂ ਦਾ ਹੈ? ਤੁਸੀਂ ਇੱਥੇ ਆਏ ਹੋ ਹਨਾ, ਤੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਕਈ ਆਪਾਂ ਨੂੰ ਲੋਕ ਨਾ ਗੱਲਾਂ ਕਰ ਦਿੰਦੇ ਹੁੰਦੇ ਨੇ ਵੀ ਕੀ ਲੋੜ ਪੈ ਗਈ ਤੁਹਾਨੂੰ ਰੋਡ ਦੇ ਉੱਤੇ ਸਟਾਲ ਲਾਉਣ ਦੀ, ਤੇ ਗੱਲਾਂ ਕੀਤੀਆਂ ਕਿ ਜਾਂ ਤੁਸੀਂ ਉਹਨਾਂ ਗੱਲਾਂ ਨੂੰ ਪਾਸੇ ਕਰਕੇ ਤੁਸੀਂ ਆਪਣਾ ਕੰਮ ਕੀਤਾ?
ਆ ਕਰ
ਪੇਰੈਂਟਸ ਸ਼ੁਰੂ 'ਚ ਉਹਨਾਂ ਨੂੰ ਹੋਇਆ ਸੀ ਕਿ
ਨਹੀਂ, ਸੂਪ ਨਹੀਂ ਹੈ ਮੈਮ।
ਹਾਂ
ਤੁਸੀਂ ਸੜਕ ਤੇ ਖੜ ਕੇ ਕੰਮ ਕਰੋਗੇ, ਸਪੈਸ਼ਲੀ ਮੇਰੇ ਪੇਰੈਂਟਸ ਨੂੰ।
ਹਾਂ। ਓਕੇ
ਬਟ ਮਤਲਬ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ।
ਜੀ।
ਸਟਾਰਟਿੰਗ 'ਚ ਉਹਨਾਂ ਨੂੰ ਥੋੜ੍ਹਾ ਹੋ ਰਿਹਾ ਸੀ, ਬਟ ਹੁਣ ਉਹ ਮਤਲਬ ਜਿੱਦਾਂ ਖੁਸ਼ ਹੁੰਦੇ ਆ ਦੇਖ ਕੇ ਕਿ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਹਾਂ, ਬਿਲਕੁਲ ਜੀ, ਕਿਉਂਕਿ ਹਰ ਕੋਈ ਚਾਹੁੰਦਾ ਹੈ ਹਨਾ ਵੀ ਆਪਾਂ ਨੂੰ ਸਾਰਾ ਕੁਝ ਪ੍ਰਮਾਤਮਾ ਨੇ ਦਿੱਤਾ ਹੋਇਆ, ਪਰ ਤੁਸੀਂ ਰੋਡ ਤੇ ਕਿਉਂ ਜਾਣਾ?
ਤੇ
ਤੁਸੀਂ ਆਪਣਾ ਕੋਈ ਆਪਣਾ ਕੋਈ ਹਨਾ,
ਫਿਸ਼ ਕਿਹੜੀ ਹੈ ਤੁਹਾਡੀ?
ਸਾਡਾ ਮਤਲਬ ਮੇਨ ਜਿਹੜਾ ਰੀਜ਼ਨ ਸੀਗਾ ਕਾਰਟ ਖੋਲ੍ਹਣ ਦਾ, ਉਹ ਇਹ ਸੀ ਕਿ ਕਾਰਟ ਤੇ ਫਰੈਸ਼ ਫੂਡ ਹੁੰਦਾ, ਦੁਕਾਨ ਤੇ ਸਾਨੂੰ ਮਤਲਬ ਹੋਰ ਖਰਚੇ ਵੀ ਬਹੁਤ ਹੁੰਦੇ ਆ ਪੂਰਾ ਕਰਨ ਲਈ, ਕਿਤੇ ਨਾ ਕਿਤੇ
Lemon butter garlic. Okay, just give me 10 to 15 minutes, okay?
ਹਾਂ ਖਰਚੇ
ਕੁਆਲਿਟੀ ਕੰਪਰੋਮਾਈਜ਼ ਹੋ
ਸਭ ਕੁਝ ਹੀ
ਨਿਕਲਦੇ ਵੀ ਨੇ, ਕਈ ਵਾਰੀ
ਜਾਂਦਾ।
ਬੈਸਟ ਹੈ ਕਿਉਂਕਿ
ਹਾਂਜੀ,
ਕੰਪਰੋਮਾਈਜ਼ ਹੋ ਜਾਂਦਾ ਹੈ ਨਾ।
ਲਿਮਿਟਡ ਸਾ ਮੈਨੂ ਰੱਖਾ ਹੋਇਆ ਨਾ, that's why.
ਸਟਾਰਟਿੰਗ ਲਈ ਅਸੀਂ ਇੰਨਾ invest ਨਹੀਂ ਕਰਨਾ ਚਾਹੁੰਦੇ ਤੇ ਅਸੀਂ ਚਾਹੁੰਦੇ ਸੀ ਕਿ ਲੋਕੀ ਆਉਣ ਸਾਡੇ ਕੋਲ, ਪਹਿਲਾਂ ਪਹਿਚਾਣ ਬਣੇ।
7973 4028 93।
ਜਿਵੇਂ ਤੁਸੀਂ ਵੀ ਸਾਡੇ ਕੋਲ ਆਏ ਹੋ, ਹੁਣ ਵੀਡੀਓ ਪੈ ਕੇ ਹੋਰ ਲੋਕਾਂ ਤੱਕ ਪਹੁੰਚੇਗੀ ਹੌਲੀ ਹੌਲੀ, ਫਿਰ ਉੱਥੋਂ ਜਦੋਂ
ਹਾਂ, ਬਿਲਕੁਲ ਜੀ। ਹਾਂ।
ਇੰਦਰ ਲਿਖ ਦੋ, ਕੁਕਡ ਬਾय ਭਾਜੀ ਕਰ ਲਓ, ਬਟ
ਅਸੀਂ ਇੱਥੋਂ ਵਧੀਆ ਕੰਮ
ਹਾਂ, ਆਪਣੀ ਦੁਕਾਨ
ਯਾਦ ਰਹਿ
ਕਰਾਂਗੇ,
ਤੱਕ ਆ ਜਾਓਗੇ, ਹਨਾ?
ਜਾਊਗਾ।
ਫਿਰ ਦੁਕਾਨ ਤੱਕ।
ਹਾਂ, ਬਿਲਕੁਲ ਬਿਲਕੁਲ। ਪਹਿਚਾਣ ਬਣਾਉਣੀ ਬਹੁਤ ਔਖੀ। ਹਾਂਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰ ਆਪਣੀ ਜਿਹੜੀ ਮੱਛੀ ਹੈ, ਭਾਜੀ ਇਹਨੂੰ ਆਪਾਂ ਫਰਾਈ ਕਵਾਂਗੇ ਕਿ ਜਸਟ?
ਨਹੀਂ, ਇਹਨੂੰ ਪੈਨ ਦੇ ਉੱਪਰ ਬਟਰ ਲੱਗਿਆ ਹਲਕਾ ਜਿਹਾ, ਤੇ ਉਹ ਹਲਕੇ ਜਿਹੇ ਬਟਰ ਨਾਲ ਇਹਦੀ ਕ੍ਰਿਸਪੀਨੈਸ ਆਊਗੀ, ਬਟ ਜਿਹੜਾ ਮੱਛੀ ਦਾ ਆਪਣਾ ਆਇਲ ਹੁੰਦਾ ਉਹ ਨਿਕਲ ਗਿਆ, ਉਹਦੇ ਵਿੱਚ ਹੀ ਮੱਛੀ ਆਪਣੀ ਕੁੱਕ ਹੋਏਗੀ।
ਹਾਂ, ਆਇਲ ਹੁੰਦਾ, ਅੱਛਾ, ਉਹਦੇ ਵਿੱਚ ਅਬਜ਼ਰਵ ਹੋ ਜਾਏਗਾ ਘਿਓ ਵੀ। ਓਕੇ ਓਕੇ ਓਕੇ।
ਹਾਂਜੀ ਹਾਂਜੀ, ਬਸ ਇਹਨੂੰ ਆਪਾਂ ਢੱਕ ਦੇਣਾ ਆਰਾਮ ਨਾਲ।
ਇਹ ਭਾਜੀ ਕਿੰਨੇ ਮਿੰਟ ਲੱਗਣਗੇ ਇਹਨੂੰ ਬਣਨ ਚ?
10 ਤੋਂ 12 ਮਿੰਟ ਲੱਗਦੇ।
10 ਤੋਂ 12 ਮਿੰਟ। ਅੱਛਾ, ਪਰ ਜਿੰਨੀ ਵੀ ਕਟਿੰਗ ਹੁੰਦੀ ਤੁਸੀਂ ਘਰੋਂ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ,
ਘਰੇ ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ?
ਅਪਰੋਕਸੀਮੇਟਲੀ 4 ਤੋਂ 5 ਘੰਟੇ ਦਾ ਸਾਰਾ ਪ੍ਰੋਸੈਸ ਹੈ ਇਹ।
ਪ੍ਰੋਸੈਸ ਹੈ ਤੇ।
ਹਾਂਜੀ, ਸੌਸੇਜ ਜਿਹੜੀਆਂ ਹੁੰਦੀਆਂ ਨੇ ਆਪਣੀਆਂ, ਉਹਦੇ ਵਿੱਚ ਦੋ ਕਿਸਮ ਦੀਆਂ ਸੌਸੇਜ ਨੇ ਜਿਹੜੀਆਂ ਆਪਾਂ ਆਪ ਆਪਣੀਆਂ ਬਣਾਉਂਦੇ ਹਾਂ।
ਹਾਂਜੀ, ਓਕੇ।
ਹਾਂਜੀ,
ਤੇ ਭਾਜੀ ਸੌਸ ਦਾ ਨਾਮ ਕੁਛ ਰੱਖਿਆ ਕਿ ਜਸਟ?
ਹਾਲੇ ਤੱਕ ਕੋਈ ਨਾਮ ਹੀ ਨਹੀਂ ਰੱਖਿਆ ਮੈਮ ਸੌਸ ਦਾ।
ਓਕੇ, ਕਿਉਂਕਿ ਹੋਮਮੇਡ ਹੈ, ਹੋਮਮੇਡ ਨੂੰ ਆਪਾਂ ਕੀ ਨਾਮ ਦਵਾਂਗੇ, ਹਨਾ ਜੀ?
ਜੀ ਜੀ
ਅੱਛਾ ਭਾਜੀ, ਤੁਹਾਨੂੰ 4 ਤੋਂ 5 ਘੰਟੇ ਲੱਗ ਜਾਂਦੇ ਆ।
ਜੀ, ਇੱਥੇ 5:30 ਵਜੇ ਆ ਜਾਂਦੇ ਆਪਾਂ।
ਤੁਸੀਂ ਇੱਥੇ ਕਿੰਨੇ ਵਜੇ ਆਉਂਦੇ ਹੋ? 5:30 ਵਜੇ ਤੋਂ ਕਿੰਨੇ ਟਾਈਮ ਤੱਕ ਤੁਹਾਡੀ ਐਂਡਿੰਗ ਹੋ ਜਾਂਦੀ ਹੈ?
ਓਕੇ, ਕਈ ਵਾਰ ਸਮਾਨ ਪਹਿਲਾਂ ਸੋਲਡ ਆਊਟ ਹੋ ਜਾਂਦਾ 9 ਕੁ ਵਜੇ ਹੀ, ਤੇ ਮੈਕਸਿਮਮ ਅਸੀਂ 10 ਵਜੇ ਤੱਕ ਹੁੰਦੇ ਹਾਂ ਇੱਥੇ।
ਹਾਂ, 10 ਵਜੇ ਤੱਕ ਹੁੰਦੇ ਹੋ। ਹਾਂਜੀ, ਕਿੱਦਾਂ ਲਾਈਫ ਕਿੱਦਾਂ ਮੈਨੇਜ ਹੁੰਦੀ ਆ? ਕਿਉਂਕਿ ਇੱਥੋਂ ਵੀ ਤੁਸੀਂ ਥੱਕ ਹਾਰ ਕੇ ਘਰੇ ਜਾਂਦੇ ਹੋ, ਹਨਾ, ਫਿਰ ਤੁਹਾਡੇ ਸਵੇਰ ਤੋਂ ਲੈ ਕੇ 5 ਘੰਟੇ ਲੱਗਦੇ ਆ ਉਹ ਇੱਥੇ ਆਉਣ ਤੱਕ, ਫਿਰ ਤੁਹਾਨੂੰ ਇਦਾਂ ਮਤਲਬ ਕਿ ਸਟਿਲ ਤੁਸੀਂ ਖੜੇ ਰਹਿੰਦੇ ਹੋ, ਹਨਾ?
ਜੀ ਜੀ।
ਤੇ ਕਿੱਦਾਂ ਦਾ ਲੱਗਦਾ ਹੈ ਕਿ ਸੰਘਰਸ਼ ਭਰੀ ਜ਼ਿੰਦਗੀ ਹੈ ਕਿ ਜਾਂ ਫਿਰ ਕਹਿੰਦੇ ਵੀ ਨਹੀਂ, ਨਾਰਮਲ ਹੀ ਹੈ, ਵੀ ਹਰ ਕੋਈ ਮਿਹਨਤ ਕਰਦਾ ਹੈ, ਮਿਹਨਤ ਕਰਨੀ ਜ਼ਰੂਰੀ ਹੈ?
ਨਹੀਂ, ਮਿਹਨਤ ਕਰਨੀ ਜ਼ਰੂਰੀ ਹੈ ਆਬਵੀਅਸਲੀ।
ਹਾਂ।
ਸੰਘਰਸ਼ ਭਰੀ ਜ਼ਿੰਦਗੀ ਨਹੀਂ ਕਹਿ ਸਕਦੇ, ਬਟ ਜੇ ਆਪਾਂ ਮਿਹਨਤ ਨਹੀਂ ਕਰਾਂਗੇ ਤਾਂ ਫਲ ਵੀ ਨਹੀਂ ਆਬਵੀਅਸਲੀ ਆਪਾਂ ਨੂੰ ਮਿਲੇਗਾ।
ਹੂੰ। ਹਾਂ, ਬਿਲਕੁਲ ਜੀ।
ਜੀ, ਸੋ ਇੰਨੀ ਪਰਵਾਹ ਨਹੀਂ ਕਰਦੇ ਆਪਾਂ, ਕੰਮ ਕਰੀ ਜਾਂਦੇ ਹਾਂ ਡਟ ਕੇ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ,
ਅੱਛਾ, ਮੈਮ ਦਾ ਕਿੰਨਾ ਕੁ ਤੁਹਾਡਾ ਸਾਥ ਹੈਗਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਹਾਂ
ਕਈ ਵਾਰ ਆਰਡਰ ਇੰਨੇ ਪਾਈਲ ਅਪ ਹੋ ਜਾਂਦੇ ਨੇ, ਆਪਾਂ ਇਹ ਰੱਖੇ ਹੋਏ ਨੇ ਵਰਕਰ, ਤੇ ਸਾਨੂੰ ਦੋਵਾਂ ਤੋਂ ਵੀ ਹੈਂਡਲ ਨਹੀਂ ਹੁੰਦੇ, ਫਿਰ ਇਹ ਆਉਂਦੇ ਨੇ।
ਜੀ। ਓਕੇ ਓਕੇ।
ਜੀ
ਅੱਛਾ ਮੈਮ, ਤੁਸੀਂ ਸਿੱਖਿਆ ਹੋਇਆ ਕਿ ਜਸਟ ਭਾਜੀ ਨੂੰ ਦੇਖ ਕੇ ਤੁਸੀਂ ਆਪਣੇ ਆਪ ਹੀ?
ਨਹੀਂ, ਕੁਕਿੰਗ ਦਾ ਸ਼ੌਂਕ ਮੈਨੂੰ ਵੀ ਹੈਗਾ।
ਅੱਛਾ।
ਰੈਸਪੀਜ਼ ਉਹਨਾਂ ਦੀਆਂ ਸਾਰੀਆਂ ਮੈਨੂੰ, ਮੈਂ ਕੋਈ ਮੈਰੀਨੇਸ਼ਨ 'ਚ ਕੁਛ ਨਹੀਂ ਮੈਨੂੰ ਪਤਾ ਕੀ ਕਰਦੇ ਆ, ਬਟ ਵੈਸੇ ਮੈਨੂੰ ਸ਼ੌਂਕ ਹੈਗਾ ਕੁਕਿੰਗ ਦਾ, ਮਤਲਬ ਮੈਨੂੰ ਖਵਾਉਣ ਦਾ ਸ਼ੌਂਕ ਹੈ।
ਹਾਂ ਹਾਂ, ਕੀ ਕਰਦੇ ਆ? ਸਰਵ ਕਰਨ ਦਾ ਸ਼ੌਕ ਹੈ।
ਹਾਂਜੀ।
ਓਕੇ। ਅੱਛਾ ਭਾਜੀ, ਫਿਰ ਤਾਂ ਤੁਸੀਂ ਜਦੋਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋਵੋਗੇ, ਵਿਆਹ ਸ਼ਾਦੀਆਂ ਦੇ ਵਿੱਚ, ਫਿਰ ਤਾਂ ਤੁਹਾਨੂੰ ਕੋਈ ਚੀਜ਼ ਪਸੰਦ ਹੀ ਨਹੀਂ ਆਉਂਦੀ ਹੋਣੀ ਹੈ ਨਾ, ਵੀ ਉਹ ਤੁਸੀਂ ਕਹਿੰਦੇ ਨਹੀਂ, ਇਹਦੇ 'ਚ ਆਹ ਕਮੀ ਹੈ।
ਜੀ
ਰੀਸੈਂਟਲੀ ਸਾਡੇ ਘਰ ਦੋ ਵਿਆਹ ਸੀ ਹੁਣ ਪਿੱਛੇ ਜੇ ਨਵੰਬਰ ਐਂਡ ਵਿੱਚ, ਤੇ ਉੱਥੇ ਮਤਲਬ ਫਿਸ਼ ਵਗੈਰਾ ਹੈਗੀ ਸੀ।
ਅੱਛਾ ਜੀ। ਹਾਂ
ਸਾਨੂੰ ਉੱਥੇ ਲਿਟਰਲੀ ਕੁਛ ਨਹੀਂ ਪਸੰਦ ਆਇਆ, ਫਿਸ਼ ਤਾਂ ਬਿਲਕੁਲ ਵੀ ਨਹੀਂ ਪਸੰਦ ਆਈ।
ਹਾਂ, ਕਿਉਂਕਿ ਤੁਸੀਂ ਖੁਦ ਬਣਾਉਂਦੇ ਹੋ, ਹੈ ਨਾ?
ਹਾਂਜੀ।
ਇਹ ਚੀਜ਼ ਬਹੁਤ ਹੁੰਦੀ ਹੈ ਕਈ ਵਾਰ, ਹਨਾ?
ਹਾਂਜੀ, ਬਹੁਤ ਜ਼ਿਆਦਾ।
ਹਾਂ, ਬਹੁਤ ਹੁੰਦੀ ਹੈ, ਕਿਉਂਕਿ ਆਪਣੇ ਹੱਥ ਦਾ ਟੇਸਟ ਅਸੀਂ ਲੋਕਾਂ ਨੂੰ ਜਦੋਂ ਦੇ ਰਹੇ ਹਾਂ, ਸਾਨੂੰ ਕਿਸੇ ਦੇ ਹੱਥ ਦੇ ਟੇਸਟ ਦਾ ਨਹੀਂ ਪਤਾ ਵੀ ਉਹ ਕਿਸ ਤਰੀਕੇ ਨਾਲ ਬਣਾ ਰਿਹਾ, ਹਨਾ?
ਹੂੰ ਹੂੰ ਜੀ, ਬਟ ਥੋੜੀ ਚੰਗੀ ਗੱਲ ਇਹ ਵੀ ਹੈ ਕਿ ਸਾਨੂੰ ਬਾਹਰ ਜਾ ਕੇ ਨਾ ਸਾਡੀ ਐਪੀਟਾਈਟ ਥੋੜੀ ਘਟ ਗਈ, ਅਸੀਂ ਹੁਣ ਬਾਹਰ ਦਾ ਘੱਟ ਖਾਂਦੇ ਹਾਂ।
ਹਾਂ, ਬਿਲਕੁਲ, ਕਿਉਂਕਿ ਤੁਸੀਂ ਘਰੇ ਬਣਾ ਕੇ ਖਾ ਲੈਂਦੇ ਹੋ।
ਜੀ ਹਾਂਜੀ।
ਹਾਂ, ਇਹ ਤਾਂ ਹੈ। ਅਸੀਂ ਤੁਹਾਨੂੰ ਪੂਰੀ ਪ੍ਰੈਪਰੇਸ਼ਨ ਦਿਖਾਵਾਂਗੇ ਕਿ ਇਹ ਜਿਹੜਾ ਜੋੜਾ ਆ, ਕਿਵੇਂ ਕਿਵੇਂ ਇਹ ਸਮਾਨ ਜਿਹੜਾ ਤਿਆਰ ਕਰਦਾ ਆ।
ਗ੍ਰਿਲਡ ਚਿਕਨ ਖਵਾ ਦਈਏ, ਚਲੋ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਪਿਆਰੀ ਜੋੜੀ ਹੈ ਔਰ ਜੋੜੀ ਜਿਹੜੀ ਹੈ ਰੋਡ ਦੇ ਉੱਪਰ ਆ ਕੇ ਇਹ ਚੀਜ਼ਾਂ ਬਣਾ ਕੇ ਤੁਹਾਨੂੰ ਟੇਸਟ ਦੇ ਰਹੀ ਹੈ। ਸੋ ਤੁਸੀਂ ਵੀ ਇੱਥੇ ਟੇਸਟ ਕਰਨ ਜ਼ਰੂਰ ਆਓ, ਕਿਉਂਕਿ ਆਉਣਾ ਚਾਹੀਦਾ ਹੈ। ਅਗਰ ਜੇ ਅਸੀਂ ਪੰਜਾਬੀਆਂ ਦਾ ਸਾਥ ਦੇਵਾਂਗੇ ਤਾਂ ਹੀ ਪੰਜਾਬੀ ਜਿਹੜੇ ਨੇ ਸਾਡੇ ਭੈਣ ਭਰਾ ਜਿਹੜੇ ਨੇ ਉਹ ਅੱਗੇ ਵਧਣਗੇ। ਭਾਜੀ, ਕੀ ਕਹਿਣਾ ਚਾਹੋਗੇ? ਅੱਜ ਕੱਲ੍ਹ ਹੁਣ ਮੈਂ ਕਹਿੰਦੀ ਹਾਂ ਵੀ ਕਾਰਟ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਗਿਆ ਹੈ ਨਾ, ਹਰ ਕੋਈ ਆਪਣਾ ਆਪਣਾ ਕੰਮ ਕਰਨਾ ਚਾਹੁੰਦਾ ਔਰ ਕੰਮ ਕਰਕੇ ਖੁਸ਼ ਵੀ ਹੈ, ਹਨਾ?
ਹਾਂਜੀ ਜੀ ਜੀ
ਤੇ ਖਾਸ ਕਰ ਹੁਣ ਪੰਜਾਬੀ ਵੀਰ ਆਪਣੇ ਨਾ ਬਹੁਤ ਕੰਮ ਕਰਦੇ ਨੇ, ਤੁਹਾਡੇ ਵਰਗੇ ਸਰਦਾਰ ਜਿਹੜੇ ਹੁੰਦੇ ਆ।
ਜੀ ਜੀ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੀ ਯੂਥ ਨੂੰ ਜਿਹੜੇ ਸਿਰਫ ਰੋਡ ਤੇ ਗੇੜੀਆਂ ਹੀ ਮਾਰਦੇ ਨੇ?
ਨਹੀਂ, ਆਪਾਂ ਚਲੋ ਸਾਰਿਆਂ ਦੀ ਆਪਣੀ ਆਪਣੀ ਫ੍ਰੀ will ਹੁੰਦੀ ਹੈ, ਕਿਸੇ ਨੂੰ ਆਪਾਂ ਐਡਵਾਈਸ ਨਹੀਂ ਦੇ ਸਕਦੇ।
ਹਾਂ। ਹਾਂ।
ਬਟ ਗੱਲ ਇਹ ਹੈ ਕਿ ਜੇ ਤੁਹਾਡੇ 'ਚ ਕੋਈ ਪੈਸ਼ਨ ਹੈਗਾ, ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੁਕਿੰਗ ਪੈਸ਼ਨ ਹੈ, ਤੁਹਾਡਾ ਸਿੰਗਿੰਗ ਹੈ, ਤੁਸੀਂ ਉਹਨੂੰ ਫੋਲੋ ਕਰੋ, ਨਾ ਕਿ ਆਪਾਂ ਇੱਕ ਜਿਹੜੀ ਰੈਟ ਰੇਸ ਹੁੰਦੀ ਹੈ ਉਹਦੇ 'ਚ ਫਸੇ ਰਹਿ ਜਾਈਏ ਸਾਰੀ ਉਮਰ।
ਹੂੰ ਹੂੰ ਹੂੰ। ਹਾਂ, ਬਿਲਕੁਲ।
ਤੇ ਇੱਕ ਵਾਰੀ ਸਟਾਰਟਿੰਗ ਦੇ ਵਿੱਚ ਔਖਾ ਲੱਗਦਾ, ਸਭ ਨੂੰ ਲੱਗਦਾ, ਮੈਨੂੰ ਵੀ ਲੱਗਿਆ ਸੀਗਾ, ਬਟ ਹੌਲੀ ਹੌਲੀ ਜਿਵੇਂ ਆਦਤ ਪੈ ਜਾਊਗੀ ਤਾਂ ਸਭ ਕੁਝ ਬੈਟਰ ਹੋਊਗਾ।
ਹਾਂ, ਬਿਲਕੁਲ ਜੀ। ਹਾਂ ਜੀ, ਬਿਲਕੁਲ ਜੀ, ਬਿਲਕੁਲ।
ਆਪਣੇ ਪੈਸ਼ਨ ਨੂੰ ਫੋਲੋ ਕਰੋ ਜੀ।
ਅੱਛਾ ਭਾਜੀ, ਜਦੋਂ ਤੁਸੀਂ ਪਹਿਲੇ ਦਿਨ ਆਏ ਸੀਗੇ, ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਕਿੱਦਾਂ ਦਾ ਫੀਲ ਹੁੰਦਾ ਵੀ ਮੇਰਾ ਪਹਿਲਾ ਦਿਨ ਹਾਈ ਕਿਵੇਂ ਸੀ ਔਰ ਹੁਣ ਕਿਵੇਂ ਦਾ, ਹਨਾ?
ਹਾਂਜੀ, ਹਾਂ, ਪਹਿਲੇ ਦਿਨ ਨਰਵਸਨੈਸ ਬਹੁਤ ਸੀਗੀ, ਕਦੇ ਐਵੇਂ ਆਏ ਨਹੀਂ, ਖੜੇ ਨਹੀਂ, ਇੰਨੀ ਕਮਿਊਨੀਕੇਸ਼ਨ ਕੀਤੀ ਨਹੀਂ ਕਿਸੇ ਨਾਲ, ਸੋ ਸੀਗਾ ਡਿਫਿਕਲਟ ਸੀਗਾ, ਬਟ ਹੁਣ ਹੌਲੀ ਹੌਲੀ ਯੂਜ਼ ਟੂ ਹੋ ਗਏ, ਸੋ ਗੁੱਡ ਹੈ ਜੀ।
ਹਾਂ, ਆਏ ਨੀ ਗੇ। ਹਾਂ ਹਾਂ, ਬਿਲਕੁਲ ਜੀ। ਹੂੰ। ਹਾਂ, ਬਿਲਕੁਲ। ਤੇ ਤੁਹਾਨੂੰ ਲੱਗਿਆ ਸੀਗਾ ਕਿ ਪਤਾ ਨਹੀਂ ਵੀ ਇਸ ਮਾਰਕੀਟ ਦੇ ਵਿੱਚ ਹਨਾ ਇੱਥੇ ਖੜਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਬਹੁਤ ਵੱਡੀਆਂ ਇੱਥੇ ਹੈਗੀਆਂ ਨੇ ਬ੍ਰਾਂਚਸ ਖੁੱਲੀਆਂ ਹੋਈਆਂ ਨੇ, ਹਨਾ, ਵੀ ਹਰ ਕੋਈ ਸਬਵੇ 'ਚ ਜਾਂਦਾ ਹੈ, KFC 'ਚ ਜਾਂਦਾ ਹੈ, ਵੀ ਮੇਰੇ ਕੋਲ ਕੌਣ ਆਊਗਾ?
ਹਾਂਜੀ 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 ਜੀ। ਨਹੀਂ, ਐਵੇਂ ਤਾਂ ਮੈਨੂੰ ਆਪਣੀ ਰੈਸਿਪੀਜ਼ ਤੇ ਮਤਲਬ ਯਕੀਨ ਸੀਗਾ, ਕਿਉਂਕਿ ਮੈਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮੇਰਾ ਆਪਣਾ ਕਲਾਊਡ ਕਿਚਨ ਸੀਗਾ, ਘਰ ਤੋਂ ਆਪਾਂ ਕਰ ਰਹੇ ਸੀਗੇ।
ਹਾਂ। ਅੱਛਾ ਜੀ।
ਹਾਂਜੀ, ਉੱਥੇ ਕਸਟਮਰ ਬੇਸ ਮੇਰਾ ਬਹੁਤ ਵਧੀਆ ਸੀਗਾ ਤੇ ਮੈਨੂੰ ਉਹ ਬੰਦ ਤਾਂ ਕਰਨਾ ਪਿਆ ਕਿਉਂਕਿ ਡਿਲੀਵਰੀ 'ਚ ਥੋੜਾ ਇਸ਼ੂ ਆ ਰਿਹਾ ਸੀਗਾ।
ਹੂੰ। ਹਾਂ, ਇਹ ਤਾਂ ਹੈ। ਸੋ
ਸੋ ਉਸ ਤੋਂ ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਫੀਲਡ 'ਚ ਉਤਰਨ ਤੋਂ ਪਹਿਲਾਂ ਮੈਂ ਪ੍ਰੋਪਰ ਸਰਵੇ ਕੀਤਾ, ਸਭ ਸਾਰੀਆਂ ਦੀਆਂ ਚੀਜ਼ਾਂ ਖਾ ਕੇ ਦੇਖੀਆਂ ਵੀ ਅੱਛਾ ਇਹਨਾਂ 'ਚ ਇਹ ਕਮੀ ਹੈ, ਇਹ ਕਰ, ਇਸ 'ਚ ਆਪਾਂ ਸੁਧਾਰ ਸਕਦੇ ਹਾਂ।
ਹੂੰ ਹੂੰ ਹੂੰ। ਹਾਂ ਜੀ।
Then ਆਪਾਂ ਰੈਸਿਪੀਜ਼ ਆਪਣੀਆਂ ਬਣਾਈਆਂ, ਫੇਰ ਆਏ ਆ ਅਸੀਂ ਪੂਰੀ ਤਿਆਰੀ ਨਾਲ ਜੀ।
ਓਕੇ, ਕੀ ਬਾਤ ਹੈ ਸਰ। ਸੋ ਤੁਸੀਂ ਉਧਰ ਦੇਖ ਸਕਦੇ ਹੋ, ਇਹ ਮੈਮ ਇਹ ਕਿਸ ਚੀਜ਼ ਦੀ ਪ੍ਰੈਪਰੇਸ਼ਨ ਕਰ ਰਹੇ ਹੋ?
ਚਿਕਨ ਬਰਗਰ ਬਣ ਰਿਹਾ ਜੀ, ਮੈਨੂੰ ਖਾਈ ਦਿਓ ਉਸ ਤੋਂ ਕੱਢ ਕੇ
ਓਕੇ, ਕ੍ਰਿਸਪੀ ਚਿਕਨ ਬਰਗਰ, ਕੀ ਬਾਤ ਹੈ।
ਜੀ,
ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਪੂਰੀ ਰੈਸਿਪੀ ਦਿਖਾਵਾਂਗੇ ਕਿਸ ਤਰੀਕੇ ਨਾਲ ਇਹ ਚੀਜ਼ ਜਿਹੜੀ ਹੈ ਤਿਆਰ ਹੁੰਦੀ ਹੈ। ਮੈਮ, ਇਹ ਤੁਸੀਂ ਉੱਪਰ ਮੈਰੀਨੇਟ ਕਰਕੇ ਕੀ ਚੀਜ਼ ਲਾਈ ਹੋਈ ਹੈ?
ਇਹ ਪਿਆਜ਼ ਟਮਾਟਰ ਦਾ ਸੈਲਡ।
Okay, salad.
ਉਸ ਰੱਖ ਦੋ ਸਰ।
ਜਦੋਂ ਬੰਦਾ ਕੰਮ ਕਰਦਾ ਰਹੇ ਐਕਸਪੀਰੀਅੰਸ ਹੋ ਜਾਂਦਾ ਹੈ ਨਾ ਆਪਾਂ ਕਿਸ ਤਰੀਕੇ ਨਾਲ ਕਿਹੜੀ ਚੀਜ਼ ਕਰਨੀ ਹੈ।
ਇਹ ਹੱਥ ਤੇ ਹੀ ਬੈਠ।
ਹਾਂ, ਹੱਥ ਉੱਦਾਂ ਹੀ ਬੈਠ ਜਾਂਦਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜਾ ਹੈ ਬਰਗਰ ਤਿਆਰ ਕੀਤਾ ਗਿਆ। ਸੋ ਕਸਟਮਰ ਦੀ ਡਿਮਾਂਡ ਤੇ ਜਿਹੜਾ ਆਰਡਰ ਲਾਇਆ ਗਿਆ। ਸੋ ਆਪਾਂ ਵੀ ਆਪਣਾ ਆਰਡਰ ਜਿਹੜਾ ਰੈਡੀ ਹੋ ਰਿਹਾ, ਫਿਰ ਆਪਾਂ ਤੁਹਾਨੂੰ ਹਰ ਇੱਕ ਚੀਜ਼ ਦਾ ਟੇਸਟ ਕਰਕੇ ਦੱਸਾਂਗੇ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਲਈ ਜਿਹੜਾ ਆਪਾਂ ਚਿਕਨ ਸੈਲਡ ਲਾਵਾਂਗੇ, ਇਹ ਥਾਏ ਹੈ।
ਚਿਕਨ ਸੈਲਡ ਲਈ ਥਾਈ। ਹਾਂ।
ਆਪਾਂ ਕੁਝ ਵੀ ਪਹਿਲਾਂ ਕੁੱਕ ਨਹੀਂ ਕਰਕੇ ਰੱਖਦੇ, ਇਹ ਫਰੈਸ਼ ਹੁਣ ਥਾਏ ਇਹਦੇ ਤੇ ਲਾਈ ਹੈ ਆਪਾਂ।
ਹੂੰ।
ਮੋਸਟਲੀ ਲੋਕ ਬ੍ਰੈਸਟ ਯੂਜ਼ ਕਰਦੇ ਨੇ ਚਿਕਨ ਦੀ, ਉਹ ਰਬੜ ਬਣ ਜਾਂਦੀ ਹੈ, ਉਹ ਖਾਧੀ ਨਹੀਂ ਜਾਂਦੀ ਕਈਆਂ ਤੋਂ।
ਜੀ। ਹੂੰ। ਹਾਂਜੀ ਹਾਂਜੀ।
ਤੇ ਇਹ ਜੂਸੀ, ਇਹ ਥਾਏ ਦਾ ਪਾਰਟ ਹੈ, ਇਹ ਜੂਸੀ ਰਹਿੰਦਾ ਹੈ।
ਜੂਸੀ ਰਹੂਗਾ।
ਹਾਂਜੀ।
ਓਕੇ। ਭਾਜੀ, ਕਿਸੇ ਨੇ ਆਈਡੀਆ ਦਿੱਤਾ ਸੀਗਾ ਕਿ ਜਾਂ ਫਿਰ ਨਹੀਂ, ਮੇਰੇ ਮਨ ਆਪਣੇ ਤੁਹਾਡੇ ਮਨ 'ਚ ਆਪਣੇ ਆਪ ਹੀ ਆ ਗਿਆ, ਨਹੀਂ ਇਹ ਮੈਂ ਚੀਜ਼ ਕਾਰਟ ਹੀ ਲਾਉਣੀ ਹੈ ਮੈਂ ਆਪਣੀ?
ਕਿਸ ਨਹੀਂ, ਆਈਡੀਆ ਨਹੀਂ, ਆਈਡੀਆ ਤਾਂ ਕਿਸੇ ਨੇ ਨਹੀਂ ਦਿੱਤਾ।
ਆਈਡੀਆ ਦਿੱਤਾ ਕਿ?
ਇਹ ਸਟਾਰਟਿੰਗ ਤੋਂ ਹੀ ਮਤਲਬ ਸੀਗਾ।
ਹਾਂ।
ਮੈਂ ਕਾਫੀ ਦੱਸਿਆ, ਐਜ਼ I told you, ਕਿ ਮੇਰੀਆਂ ਕਾਫੀ ਮੈਂ ਜੌਬਸ ਕੀਤੀਆਂ ਤੇ ਉਸ ਤੋਂ ਬਾਅਦ ਮਤਲਬ ਜਿਵੇਂ ਹੁੰਦਾ ਨਾ ਕਿ ਕਿਸੇ ਦੇ ਅੰਡਰ ਕੰਮ ਨਹੀਂ ਕਰ ਸਕਦੇ ਆਪਾਂ, ਵੀ ਆਪਣਾ ਕੰਮ ਹੋਵੇ।
ਹਾਂ, ਕੰਮ ਨਹੀਂ ਹੁੰਦਾ। ਯੈਸ, ਇਹ ਗੱਲ ਤਾਂ ਹੋਈ। ਹੂੰ।
ਲੈਮਨ ਬਟਰ ਗਾਰਲਿਕ ਹੈ। ਸੋ ਬਸ ਆਪਣਾ ਇੱਕ ਸੀਗਾ ਮੇਰਾ ਸਟਾਰਟਿੰਗ ਤੋਂ ਹੀ ਕਿ ਹਾਂ, ਮੈਂ ਆਪਣਾ ਮੇਰਾ ਕੰਮ ਹੋਵੇ ਤੇ ਕਾਰਟ ਹੋਵੇ, ਚਾਹੇ ਮੈਂ ਹਲੇ ਸਮਾਲ ਸਕੇਲ ਤੋਂ ਸਟਾਰਟ ਕੀਤਾ, ਬਟ ਇਵੈਂਚੁਅਲੀ ਰੱਬ ਸੁੱਖ ਰੱਖੇ, ਆਪਾਂ ਅੱਗੇ ਅੱਗੇ ਜ਼ਰੂਰ ਵਧਾਂਗੇ।
ਹਾਂ, ਕੰਮ ਹੋਵੇ। ਹੂੰ। ਹੂੰ। ਹਾਂ, ਕੋਈ ਨਾ ਭਾਜੀ, ਤੁਸੀਂ ਇੰਨੀ ਮਿਹਨਤ ਕਰ ਰਹੇ ਹੋ ਹਨਾ, ਨਾਲ ਮੈਡਮ ਜੀ, ਮੈਡਮ ਆਏ ਨੇ ਪਿਆਰੇ ਜੀ ਤੁਹਾਡੇ ਨਾਲ, ਤਾਂ ਤੁਸੀਂ ਕਿਉਂ ਨਹੀਂ ਅੱਗੇ ਵਧੋਗੇ?
ਜੀ। ਹਾਂਜੀ, ਰੱਖੋ ਜੀ। ਹਾਂਜੀ
ਜਦ ਕਹਿੰਦੇ ਨੇ ਆਪਣਾ ਪਾਰਟਨਰ ਦਾ ਸਾਥ ਹੋਵੇ ਨਾ, ਬੰਦਾ ਕਿਤੇ ਬੁਲੰਦੀਆਂ ਤੱਕ ਪਹੁੰਚ ਜਾਂਦਾ ਹੁੰਦਾ ਮੇਨ।
ਹਾਂਜੀ, ਜੀ ਜੀ ਜੀ, ਇਹ ਸੱਚ ਹੈ ਜੀ ਗੱਲ।
ਹਾਂ।
ਬਾਈ, ਇਹਦੇ ਵਿੱਚ ਹੁਣ ਤੁਹਾਡੀ ਸੌਸ ਬਣਾਵਾਂਗੇ ਆਪਾਂ।
ਜੀ।
ਥੋੜਾ ਹੋਰ ਦਿਓ।
ਹਾਂਜੀ, ਇਹਨਾਂ ਦੇ ਰੇਟ ਕੀ ਕੀ ਰੱਖੇ ਹੋਏ ਨੇ ਫਿਸ਼ ਦਾ, ਥਾਈ ਉਹਦਾ ਸੈਲਡ the and burger the?
Okay, ਸੋ ਜਿਹੜੀ ਆਪਣੀ ਫਿਸ਼ ਹੈ, ਉਹ ਆਪਾਂ ਮੱਲੀ ਯੂਜ਼ ਕਰਦੇ ਹਾਂ।
ਹਾਂਜੀ।
ਮੱਲੀ ਐਜ਼ you know ਥੋੜੀ ਐਕਸਪੈਂਸਿਵ ਸਾਈਡ ਤੇ ਹੁੰਦੀ ਹੈ, ਬਟ ਕੁਆਲਿਟੀ ਵੀ ਹੁੰਦੀ ਹੈ ਉਹਦੀ।
ਜੀ ਜੀ। ਹੂੰ।
ਤੇ ਜਿਹੜੀ ਲੈਮਨ ਬਟਰ ਗਾਰਲਿਕ ਹੈ, ਉਹ 380 ਦੀ ਹੈ, ਤੇ ਤਵਾ ਫਿਸ਼ ਹੈ ਜਿਹੜੀ, ਉਹ 350 ਦੀ ਹੈ।
ਜੀ। ਹੂੰ। ਹਾਂਜੀ।
ਤੇ ਜਿਹੜਾ ਤੁਸੀਂ ਬਰਗਰ ਦੇਖ ਕੇ ਹਟੇ ਹੋਣੇ, ਉਹ 180 ਦਾ, ਕਿਉਂਕਿ ਉਹਦੇ ਵਿੱਚ ਥਾਈ ਪ੍ਰੋਪਰ ਪੂਰੀ ਯੂਜ਼ ਹੋਈ ਹੋਈ ਹੈ।
ਓਕੇ। ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂਜੀ, ਇਹ ਜੈਨੂਅਨ ਜਿਹੇ ਰੇਟ ਨੇ, ਤੁਹਾਨੂੰ ਵਾਰਾ ਖਾ ਜਾਂਦਾ?
ਸਟਾਰਟਿੰਗ ਦੇ ਵਿੱਚ ਆਪਣਾ ਇੱਕ ਜਿਵੇਂ ਕਹਿੰਦੇ ਨੇ ਕਿ ਹਾਂ, ਲੋਕਾਂ ਨੂੰ ਆਪਾਂ ਟੇਸਟ ਦੇਣਾ ਹੈ ਆਪਣਾ, ਕਿ ਕੁਆਲਿਟੀ ਪ੍ਰੋਵਾਈਡ ਕਰਨੀ ਹੈ, ਬਾਕੀ ਕਸਟਮਰ ਆਪਣੇ ਆਪ ਆਉਂਦਾ ਹੈ।
ਹਾਂ, ਵੀ ਚਲੋ ਟੇਸਟ ਦੇਣਾ ਆ। ਹੂੰ। ਹਾਂ, ਆਂਦਾ ਰਹਿੰਦਾ, ਬਿਲਕੁਲ ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਤਿਆਰੀ ਕੀਤੀ ਜਾ ਰਹੀ ਹੈ। ਤੇ ਭਾਜੀ, ਘਰ ਦੇ ਮਸਾਲੇ ਹੁੰਦੇ ਆ?
ਜਿਹੜੀ ਇਹ ਕਾਲੀ ਮਿਰਚ ਹੈ ਤੇ ਉਹ ਆਪਣੀ ਆਪਾਂ ਆਪ ਕੁੱਟਦੇ ਹਾਂ ਜੀ, ਤੇ ਬਾਕੀ ਇੰਨੇ ਜ਼ਿਆਦਾ ਮਸਾਲੇ ਆਪਾਂ ਯੂਜ਼ ਨਹੀਂ ਕਰਦੇ ਇਹਦੇ ਵਿੱਚ।
ਹਾਂਜੀ। ਹੂੰ। ਯੂਜ਼ ਨਹੀਂ ਕਰਦੇ, ਹਾਂ।
ਹਾਂਜੀ, ਆਪਾਂ ਜਿਹੜਾ ਫਲੇਵਰ ਹੈ ਉਹ ਉਵੇਂ ਹੀ ਰੱਖਣਾ ਚੀਜ਼ ਦਾ।
ਹੂੰ। ਹਾਂ।
ਕਈ ਵਾਰ ਕੀ ਹੁੰਦਾ, ਆਪਾਂ ਕਿਤੇ ਰੈਸਟੋਰੈਂਟ 'ਚ ਖਾਣਾ ਖਾਣ ਜਾਂਦੇ ਆ, ਉਹ ਮਸਾਲੇ ਇੰਨਾ ਜ਼ਿਆਦਾ ਪਾਏ ਹੁੰਦੇ ਨੇ ਕਿ ਆਪਾਂ ਨੂੰ ਟੇਸਟ ਨਹੀਂ ਆਉਂਦਾ ਚੀਜ਼ ਦਾ।
ਹਾਂ, ਉਹ ਟੇਸਟ ਹੀ ਨਹੀਂ ਆਉਂਦਾ ਫਿਰ। ਹਾਂ, ਬਿਲਕੁਲ ਜੀ, ਬਿਲਕੁਲ।
ਇਹ ਚੀਜ਼ ਆਪਾਂ ਬਹੁਤ ਘੱਟ ਰੱਖੇ ਆ ਮਸਾਲੇ, ਸਿਰਫ ਨਾਮ ਦੇ, ਜਿਵੇਂ ਥੋੜਾ ਜਿਹਾ ਸਾਲਟ ਹੋ ਗਿਆ, ਬਲੈਕ ਪੈਪਰ ਹੋ ਗਿਆ।
ਹੂੰ। ਜੀ, ਬਿਲਕੁਲ ਜੀ, ਬਿਲਕੁਲ। ਫਿਸ਼ ਦੇ ਉੱਪਰ ਇਹ ਕਿਸ ਚੀਜ਼ ਦਾ?
ਗ੍ਰੇਵੀ।
ਗ੍ਰੇਵੀ, ਓਕੇ।
ਇਹਦਾ ਗ੍ਰੇਵੀ ਬਣਾਈ ਹੈ ਆਪਾਂ ਜਿਹੜੀ ਲੈਮਨ ਉਸ ਤੋਂ ਬਾਅਦ ਚ ਪਏਗਾ, ਬਟਰ, ਗਾਰਲਿਕ ਸਾਰਾ ਕੁਝ ਹੁੰਦਾ ਜਿਹੜਾ ਇਹਦੇ ਵਿੱਚ ਪਾਇਆ ਹੋਇਆ ਆਪਾਂ।
ਹਾਂ ਜੀ।
ਇੱਕ ਤਰ੍ਹਾਂ ਦੀ ਬਟਰ ਦੀ ਗ੍ਰੇਵੀ ਤੁਸੀਂ ਕਹਿ ਸਕਦੇ ਹੋ।
ਓਕੇ। ਸੋ ਦੋਸਤੋ, ਮਸਾਲੇ ਪੈ ਰਹੇ ਨੇ।
ਇਹ ਕਾਲੀ ਮਿਰਚ।
ਓਕੇ, ਕਾਲੀ ਮਿਰਚ।
ਤਵਾ ਫਿਸ਼ ਕਿੰਨਾ ਦੀ ਹੈ? ਅੱਛਾ,
ਜਿਹਨਾਂ ਦੀ ਉਹ ਸਾਹਮਣੇ,
ਤੇ ਹੁਣ ਪਏਗਾ ਲੈਮਨ।
ਓਕੇ। ਉਹਨਾਂ ਦੀ ਕੀ ਹੈ?
ਇਹਨਾਂ ਦੀ ਗਾਰਲਿਕ।
ਗਾਰਲਿਕ ਹੈ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਸਫਾਈ ਦਾ ਵੀ ਕਿੰਨਾ ਧਿਆਨ ਰੱਖਿਆ ਹੋਇਆ ਹੈ। ਮੈਮ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਤੁਹਾਡੀ ਸਟੋਰੀ ਇੱਕ ਕੈਨੇਡਾ ਦੀ ਵੀ ਹੈ।
ਹਾਂਜੀ।
ਹਾਂ, ਤੁਸੀਂ ਉਹ ਦੱਸਿਓ ਮਾੜਾ ਜਿਹਾ ਕਿ ਕੀ ਗੱਲ ਸੀਗੀ।
ਮੈਂ ਜਿਵੇਂ ਤੁਹਾਨੂੰ ਮੈਂ ਦੱਸਿਆ, ਮੇਰਾ ਆਪਣਾ ਕੰਮ ਇੱਥੇ ਵਧੀਆ ਚੱਲ ਰਿਹਾ। ਮੈਂ 8 ਸਾਲ ਤੋਂ ਹੀ ਬੇਕਿੰਗ 'ਚ ਹਾਂ, ਬਟ Husband the jobs ਸੀਗੀਆਂ, ਮਤਲਬ ਉਹ ਮਤਲਬ ਇੱਦਾਂ ਹੀ ਸੀ, ਤੁਹਾਨੂੰ ਪਤਾ ਹੀ ਹੈ ਪੰਜਾਬ ਵਿੱਚ ਜੌਬਸ ਇੰਨੀਆਂ ਨਹੀਂ ਹੈਗੀਆਂ ਕੁਛ ਖਾਸ।
ਹਾਂ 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 ਹਾਂ, ਬਿਲਕੁਲ। ਹੂੰ
ਤੇ Husband ਨੂੰ ਇੱਦਾਂ ਮਤਲਬ ਮੈਨੂੰ ਸੀਗਾ ਵੀ ਸੈੱਟ ਹੋ ਜਾਈਏ ਥੋੜ੍ਹਾ, ਤਾਂ ਮੈਂ ਕੈਨੇਡਾ ਨੂੰ ਚਾਂਸ ਦਿੱਤਾ ਸੀ ਵੀ ਮੈਂ ਕੈਨੇਡਾ ਚਲ ਜਾਂਦੀ ਹਾਂ।
ਹੂੰ
ਮੈਂ ਆਪਣੇ ਵਰਕ ਦੇ ਬੇਸਿਸ 'ਤੇ, ਵਰਕ ਪਰਮਿਟ 'ਤੇ ਗਈ ਸੀ, ਬਟ ਮੇਰੇ ਪਿੱਛੋਂ ਇਹਨਾਂ ਨੇ ਕਲਾਊਡ ਕਿਚਨ ਸਟਾਰਟ ਕਰ ਲਈ ਸੀ ਤੇ ਉਹਦਾ ਰਿਸਪੌਂਸ ਕਾਫੀ ਅੱਛਾ ਸੀ ਤੇ ਇਹਨਾਂ ਦਾ ਵੈਸੇ ਹੀ ਸ਼ੁਰੂ ਤੋਂ ਸ਼ੌਂਕ ਸੀ ਖਾਣੇ ਦਾ, ਤੇ ਮੈਨੂੰ ਸੀਗਾ ਵੀ ਨਹੀਂ, ਆਪਾਂ ਇੰਡੀਆ ਹੀ ਕੁਛ ਕਰਾਂਗੇ।
ਹੂੰ ਹੂੰ ਹਾਂ
ਮੈਂ 11 ਮਹੀਨੇ ਉੱਥੇ ਲਾ ਕੇ ਆਈ ਹਾਂ, ਇਕੱਲੀ ਗਈ ਸੀ, ਬਟ ਮੈਂ ਛੱਡ ਕੇ ਆਈ।
ਹਾਂ। ਅੱਛਾ, ਕੀ ਬਾਤ ਹੈ। ਵੀ ਚਲ ਛੱਡ ਕੇ ਆਏ ਹੋ ਤੁਸੀਂ ਉੱਥੇ। ਤੁਸੀਂ ਕੰਮ ਆਪਣਾ ਕੇਕ ਵਗੈਰਾ ਉੱਥੇ ਹੀ ਬਣਾਉਂਦੇ ਰਹੇ ਸੀਗੇ, ਉੱਥੋਂ ਸਿੱਖ ਕੇ ਆਏ ਹੋ?
ਹਾਂਜੀ। ਨਹੀਂ, ਮੈਂ ਤਾਂ ਇੱਥੇ ਹੀ ਕਰ ਰਹੀ ਹਾਂ 8 ਸਾਲ ਤੋਂ।
ਹਾਂ, ਇੱਥੇ ਕੰਮ ਇੱਥੇ ਕਰ ਰਹੇ ਹੋ ਤੇ ਉੱਥੇ ਜਾ ਕੇ ਤੁਸੀਂ ਜਸਟ ਨਾਰਮਲ ਤੁਸੀਂ ਕੈਨੇਡਾ ਗਏ ਸੀਗੇ ਹਨਾ, ਜੌਬ ਕੀਤੀ ਸੀਗੀ।
ਹਾਂਜੀ, ਨਾਰਮਲ ਮੈਂ ਜੌਬ ਕੀਤੀ ਸੀ। ਹਾਂਜੀ,
ਓਕੇ, ਫਿਰ ਤੁਹਾਨੂੰ ਛੱਡ ਕੇ ਵਿੱਚ ਆਉਣਾ ਪਿਆ।
ਆਣਾ ਨਹੀਂ ਪਿਆ, ਮੈਂ ਆਪ ਆਪਣਾ ਡਿਸੀਜਨ ਲੈ ਕੇ ਆਈ ਹਾਂ।
ਹਾਂ ਮੈਡਮ, ਇੰਨਾ ਵੱਡਾ ਡਿਸੀਜਨ ਕਿੰਨਾ ਔਖਾ ਨਹੀਂ ਲੱਗਿਆ ਕਿ ਲੋਕ ਤਾਂ ਤਰਸਦੇ ਆ ਬਾਹਰ ਜਾਣ ਨੂੰ ਤੇ ਮੈਂ ਤਾਂ ਛੱਡ ਕੇ ਆ ਰਹੀ ਹਾਂ।
ਮੈਨੂੰ ਕਿਸੇ ਨੇ ਇਨਫਲੂਐਂਸ ਨਹੀਂ ਕੀਤਾ। ਨਹੀਂ ਨਹੀਂ, ਮੈਂ ਛੱਡ ਕੇ ਆਈ ਹਾਂ।
ਹਾਂ, ਮੇਨ ਗੱਲ ਇਹ ਹੁੰਦੀ ਹੈ ਕਿ ਤੁਸੀਂ ਆਪਣੇ ਪਾਰਟਨਰ ਦਾ ਸਾਥ ਦੇਣਾ, ਕਿੰਨੀ ਵੱਡੀ ਗੱਲ ਹੈ ਦੋਸਤੋ।
ਹਾਂਜੀ।
ਸੋ ਇਹ ਇੱਕ ਕੁੜੀਆਂ ਲਈ ਵੀ ਇੱਕ ਮੈਂ ਕਹਿੰਦੀ ਹਾਂ ਕਿ ਮੋਟੀਵੇਸ਼ਨ ਹੈ, ਜਿਹੜੀਆਂ ਕੁੜੀਆਂ ਇੱਥੋਂ ਜਾ ਕੇ ਉੱਥੇ ਚਲੇ ਜਾਂਦੀਆਂ ਨੇ ਤਾਂ ਉੱਥੇ ਆਪਣੇ ਹੀ ਘਰ ਵਾਲੇ ਨੂੰ ਕੀ ਧੋਖਾ ਦੇ ਦਿੰਦੀਆਂ ਨੇ।
ਕਿਵੇਂ ਲੱਗਿਆ ਤੁਹਾਨੂੰ ਬਰਗਰ? ਮੂੰਹ ਖੁੱਲ ਗਿਆ ਸੀ ਤੁਹਾਡਾ?
ਸੋ ਇੱਕ ਅਜਿਹੀ ਇੱਕ ਲੜਕੀ ਹੈ ਨਾ ਜਿਹੜੀ ਆਪਣੇ Husband ਦਾ ਸਾਥ ਦੇਣ ਵਾਸਤੇ ਉਹ ਇੱਥੇ ਆਏ ਨੇ ਸਪੈਸ਼ਲ।
360।
ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਗੱਲ ਹੈ ਕਿ ਆਪਣੇ ਪਾਰਟਨਰ ਦਾ ਸਾਥ ਦੇਣਾ। ਸੋ ਅਸੀਂ ਤੁਹਾਨੂੰ ਨਾਲ ਨਾਲ ਪ੍ਰੈਪਰੇਸ਼ਨ ਵੀ ਦਿਖਾਉਂਦੇ ਰਵਾਂਗੇ, ਕਿਉਂਕਿ ਜੇ ਮੈਂ ਗੱਲਾਂ ਕਰਦੀ ਰਹੀ ਤਾਂ ਗੱਲਾਂ ਬਹੁਤ ਡੂੰਘੀਆਂ ਹੋ ਜਾਣੀਆਂ ਨੇ।
ਸਾਹਮਣੇ ਵਾਲਾ ਦੇ ਕੇ ਜਾਂਦੇ ਨੇ।
ਤੇ ਇਹ ਫਿਸ਼ ਲੱਗੀ ਹੋਈ ਹੈ। ਸੋ ਭਾਜੀ ਨੂੰ ਕਿੰਨਾ ਟਾਈਮ ਲੱਗੂਗਾ?
5 ਮਿੰਟ ਇੱਕ ਸਾਈਡ ਤੇ, 5 ਮਿੰਟ ਇੱਕ ਸਾਈਡ ਤੇ।
ਓਕੇ, ਇਹ ਤੁਸੀਂ ਹੁਣੇ ਵਿੱਚ ਸਾਰਾ ਕੁਝ ਪਾ ਦੇਣ ਲੱਗੇ ਹੋ।
ਚੇਂਜ ਹੋਏਗਾ ਤੁਹਾਡੇ ਜਾਂ ਆਨਲਾਈਨ ਕਰ?
ਇਹ ਉੱਪਰ ਕਿਆ ਪਾਇਆ ਸੀਗਾ ਤੁਸੀਂ?
ਉੱਪਰ ਸੀਜ਼ਨਿੰਗ ਹੈ ਬਲੈਕ ਪੈਪਰ ਤੇ ਸਾਲਟ ਦੀ।
ਓਕੇ, ਸੋ ਹੁਣ ਲੱਗਣਗੇ 10 ਕੁ ਮਿੰਟ, 10 ਕੁ ਮਿੰਟ ਕੀ ਫਰਾਈ ਕਰ ਰਹੇ ਹੋ?
ਬ੍ਰੋਕਲੀਜ਼ ਨੇ, ਵੈਜੀਸ ਆਪਾਂ ਥੋੜੇ ਸੈਲਡ ਵਾਸਤੇ ਰੈਡੀ ਕਰ ਰਹੇ ਹਾਂ, ਬ੍ਰੋਕਲੀ।
ਹਾਂ, ਥੋੜੇ ਸੌਫਟ ਹੋਣ ਵਾਸਤੇ ਹਨਾ।
ਹਾਂਜੀ ਹਾਂਜੀ।
ਬਰੋਕਲੀ ਹੈ ਇਹਦੇ ਚ, ਕੈਰਟ ਹੈ, ਮਸ਼ਰੂਮ ਹੈ, ਅਨੀਅਨ ਹੈ, ਕੈਪਸੀਕਮ ਹੈ ਜੀ।
ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸੈਲਡ ਦੇ ਵਿੱਚ ਤੁਹਾਨੂੰ ਇਹ ਵਾਲੀਆਂ ਚੀਜ਼ਾਂ ਖਾਣ ਨੂੰ ਮਿਲਣਗੀਆਂ, ਉਹ ਵੀ ਜੇ ਤੁਸੀਂ ਇੱਥੇ ਆ ਕੇ ਖਾਓਗੇ ਨਾ, ਤੁਹਾਨੂੰ ਫਿਰ ਪਤਾ ਲੱਗੇਗਾ ਵੀ ਟੇਸਟ ਕਿਵੇਂ ਦਾ। ਆਪਾਂ ਵੀ ਟੇਸਟ ਕਰਨ ਆਏ ਆ, ਟੇਸਟ ਕਰਕੇ ਦੱਸਾਂਗੇ ਕਿ ਭਾਜੀ ਉਹਨਾਂ ਦਾ ਟੇਸਟ ਕਿਵੇਂ ਦਾ ਹੈ। ਸੋ ਭਾਜੀ, ਅੱਛਾ, ਤੁਸੀਂ ਆਪਣਾ ਕੁਕਡ ਬਾਈ ਭਾਜੀ ਲਿਖਿਆ ਹੈ ਨਾ, ਦਿਮਾਗ 'ਚ ਕਿੱਦਾਂ ਆਇਆ ਵੀ ਇਹੀ ਚੀਜ਼ ਕਰਨੀ ਹੈ?
ਜੀ।
ਇੱਕ ਕੈਚੀ।
ਉਹ ਇਹਨਾਂ ਦਾ ਆਈਡੀਆ ਸੀਗਾ।
ਓਕੇ, ਭਾਜੀ ਦੇਖ ਲਓ, ਭਾਜੀ ਲਿਖਿਆ ਹੋਇਆ।
ਹਾਂ, ਉਹ ਇਹਨਾਂ ਦਾ ਆਈਡੀਆ ਸੀਗਾ ਕਿ ਇਹ ਨਾਮ ਹੋਣਾ ਚਾਹੀਦਾ, ਕਿਉਂਕਿ ਇਵੈਂਚੁਅਲੀ ਮੈਂ ਉਹੀ ਕਰ ਰਿਹਾ ਵੀ ਜੋ ਤੁਹਾਨੂੰ ਖਵਾ ਰਿਹਾ ਉਹ ਕੁਕਡ ਬਾਈ ਭਾਜੀ ਹੈ, ਸੋ ਨਾਮ ਆਪਾਂ ਕੁਕਡ ਬਾਈ ਭਾਜੀ ਰੱਖ ਲਿਆ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਜੀ, ਬਿਲਕੁਲ। ਹਾਂ, ਵੈਸੇ ਵੀ ਕਹਿੰਦੇ ਮਾਲਵੇ ਦੇ ਵਿੱਚ ਭਾਜੀ ਕਿਹਾ ਜਾਂਦਾ ਹੈ, ਸੋ ਤੁਸੀਂ ਉਸ ਸ਼ਬਦ ਨੂੰ, ਮੀਨਿੰਗ ਨੂੰ ਲੈ ਕੇ ਤੁਸੀਂ ਇੱਥੇ ਕੀਤਾ ਹੈ।
ਹਾਂਜੀ ਜੀ ਜੀ,
ਬਿਲਕੁਲ ਬਿਲਕੁਲ। ਅੱਛਾ ਮੈਮ, ਤੁਸੀਂ ਖਾਣੇ ਦੇ ਵਿੱਚ ਵੀ ਕੋਈ ਆਈਡੀਆਜ਼ ਦਿੰਦੇ ਹੋ ਕਿ ਅੱਜ ਇਹ ਵਾਲਾ ਕਰੋ, ਅੱਜ ਇੱਦਾਂ ਕਰੋ?
ਮੈਂ ਖਾਣੇ 'ਚ ਨਹੀਂ ਦਿੰਦੀ ਆਈਡੀਆਜ਼, ਮੈਂ ਬਿਜ਼ਨਸ ਮਤਲਬ ਜਿੱਦਾਂ ਕਿਵੇਂ ਸੰਭਾਲਣਾ, ਸੇਲਸ, ਮਾਰਕੀਟਿੰਗ, ਸਭ ਕੁਝ
ਹਾਂ ਹਾਂ, ਅੱਗੇ
ਕਿਉਂਕਿ ਇਹਨਾਂ ਦਾ
ਇੰਸਟਾਗ੍ਰਾਮ ਮੈਂ ਹੀ ਸੰਭਾਲਦੀ,
ਕਿਵੇਂ ਕਰਨਾ।
ਐਕਸਪੀਰੀਅੰਸ ਹੈ।
ਓਕੇ।
ਕਿਉਂਕਿ ਮੈਨੂੰ ਮਤਲਬ ਕਾਫੀ ਟਾਈਮ ਹੋ ਗਿਆ ਬਿਜ਼ਨਸ ਮੈਂ ਆਪਣਾ ਜਿਹੜਾ ਕਰ ਰਹੀ ਹਾਂ, ਉਹਦੇ ਨਾਲ ਬੰਦਾ ਸਿੱਖ ਲੈਂਦਾ ਐਕਸਪੀਰੀਅੰਸ ਨਾਲ।
ਹਾਂ, ਬਿਲਕੁਲ ਜੀ।
ਇਹਨਾਂ ਦਾ ਫਰਸਟ ਟਾਈਮ ਹੈ ਬਿਜ਼ਨਸ 'ਚ ਤੇ ਮੈਨੂੰ ਹੈਗਾ ਐਕਸਪੀਰੀਅੰਸ ਥੋੜ੍ਹਾ ਜਿਹਾ, ਤੇ ਮੈਨੂੰ ਪਤਾ ਹੈ ਸੇਲਸ ਕਿਵੇਂ ਹੁੰਦੀ ਆ, ਮਾਰਕੀਟਿੰਗ ਕਿਵੇਂ ਹੁੰਦੀ ਆ।
ਹਾਂ ਹਾਂ,
ਇੰਸਟਾਗ੍ਰਾਮ ਮਤਲਬ ਰੀਲਸ ਵਗੈਰਾ ਸਭ ਮੈਂ ਹੀ ਸ਼ੂਟ ਕਰਦੀ ਹਾਂ, ਮੈਂ ਹੀ ਪੋਸਟ ਕਰਦੀ ਹਾਂ।
ਫਿਸ਼ ਮੈਂ ਹੁਣੀ ਰੱਖੀ ਹੈ।
ਕਿਆ ਬਾਤ ਹੈ ਮੈਮ। ਤੇ
ਰੈਸਪੀਜ਼ 'ਚ ਮੈਂ ਕੋਈ ਹੈਲਪ ਨਹੀਂ ਕਰਦੀ, ਉਹ ਸਾਰਾ ਉਹਨਾਂ ਦਾ ਡਿਪਾਰਟਮੈਂਟ ਹੈ।
ਹੁਣ ਨਾ ਨਾ, ਹੁਣ ਦੋ।
ਅੱਛਾ ਮੈਮ, ਤੁਸੀਂ ਵਿਆਹ ਤੋਂ ਬਾਅਦ ਹੀ ਕੁਕਿੰਗ ਦਾ ਸ਼ੌਂਕ ਪਿਆ ਕਿ ਪਹਿਲਾਂ ਵੀ ਸੀ?
ਵਿਆਹ ਤੋਂ ਬਾਅਦ, ਮਤਲਬ ਵਿਆਹ ਤੋਂ ਪਹਿਲਾਂ ਮੈਂ ਕਦੇ ਮਤਲਬ ਕੀਤਾ ਹੀ ਨਹੀਂ।
ਵਿਆਹ ਤੋਂ ਬਾਅਦ।
ਘਰ ਹਾਊਸ ਮੇਡ ਵੀ ਲੱਗੀ ਹੋਈ ਸੀ, ਮੇਡ ਵੀ ਲੱਗੀ ਹੋਈ ਸੀ, ਲੋੜ ਨਹੀਂ ਪੈਂਦੀ ਸੀ।
ਹਾਂ, ਕੁਕਿੰਗ ਨੂੰ ਹੱਥ ਕੌਣ ਲਾਉਂਦੇ ਆ, ਕੁੜੀਆਂ ਤਾਂ ਲਾਉਂਦੀਆਂ ਨਹੀਂ। ਹਾਂ, ਬਿਲਕੁਲ ਜੀ,
ਵਿਆਹ ਤੋਂ ਬਾਅਦ ਕਿਉਂਕਿ ਅਸੀਂ ਪਟਿਆਲੇ ਮੂਵ ਹੋ ਗਏ ਸੀ, ਸਾਰਾ ਕੁਛ ਆਪ ਹੀ ਕਰਨਾ ਸੀ, ਉੱਥੋਂ ਮੈਨੂੰ ਸ਼ੌਕ ਪਿਆ।
ਬਿਲਕੁਲ ਜੀ। ਅੱਛਾ, ਸੋ ਇੱਧਰ ਸਾਡੀ ਆਈਟਮ ਵੀ ਤਿਆਰ ਹੋ ਚੁੱਕੀ ਹੈ ਸੈਲਡ ਦੀ। ਭਾਜੀ, ਕਿੰਨੀ ਕੁ ਕੁਆਂਟੀਟੀ ਹੋਊਗੀ?
ਇਹ ਕੁਆਂਟੀਟੀ ਇੰਨੀ ਕੁ ਹੈਗੀ ਹੈ ਵੀ ਤੁਸੀਂ ਪ੍ਰੋਪਰ ਰੱਜ ਜਾਓਗੇ ਸੈਲਡ ਦੇ ਨਾਲ ਤੁਹਾਨੂੰ।
ਰੱਜ ਜਾਓਗੇ। ਭਾਜੀ, ਜਿਹੜੀ ਥਾਈ ਤੁਸੀਂ ਪਾਉਂਦੇ ਹੋ, ਇਹ ਕੋਈ ਮਿਣ ਕੇ ਵੀ ਪਾਉਂਦੇ ਹੋ ਵੀ ਮੈਂ ਇੰਨੀ ਕੁ ਹੀ ਇਹਦੇ ਸੈਲਡ ਦੇ ਵਿੱਚ ਇੰਨਾ ਕੁ ਹੀ ਮੈਂ ਸਮਾਨ ਰੱਖਣਾ ਆ?
ਹਾਂਜੀ ਹਾਂਜੀ, ਨਹੀਂ
ਕਦੀ ਗਿਣਤੀ ਮਿੰਤੀ ਨਹੀਂ ਕੀਤੀ ਹੈਗੀ?
ਮਿਹਨਤੀ ਨਹੀਂ ਹੁੰਦੀ ਮੈਮ ਇਹਦੀ।
ਹੂੰ
ਐਵੇਂ ਹੈ ਕਿ ਹਾਂ, ਮੈਨੂੰ ਪਤਾ ਹੈ ਕਿ ਜਦੋਂ ਆਪਾਂ ਪਰਚੇਜ਼ ਕਰਦੇ ਹਾਂ ਰਾਅ ਚਿਕਨ ਵੀ ਇਹਦੀ ਸਾਈਜ਼ ਕਿੰਨਾ ਕੁ ਹੋਣਾ ਚਾਹੀਦਾ।
ਹੂੰ ਹੂੰ ਹਾਂ
ਸੋ ਮੈਂ ਉਸ ਹਿਸਾਬ ਦਾ ਹੀ ਸਾਈਜ਼ ਲੈ ਕੇ ਆਉਂਦਾ ਵੀ ਨਾ ਜ਼ਿਆਦਾ ਵੱਡਾ ਹੋਵੇ ਨਾ ਛੋਟਾ ਹੋਵੇ, ਮੀਡੀਅਮ ਜਿਹਾ ਹੋਵੇ ਵੀ ਪ੍ਰੋਪਰ ਵੈਜਿਸ ਵੀ ਆਉਣ, ਚਿਕਨ ਵੀ ਆਵੇ।
ਜੀ। ਹੂੰ। ਸੋ ਤੁਸੀਂ ਦੇਖ ਸਕਦੇ ਹੋ, ਇਹ ਭਾਜੀ ਕਿਹੜੀ ਸੌਸ ਪਾਈ ਤੁਸੀਂ?
ਇਹ ਚਿਪੋਟਲੇ ਪਾਈ ਹੈ, ਇਹ ਥੋੜੀ ਜਿਹੀ ਸਪਾਈਸੀ ਹੁੰਦੀ ਹੈ, ਹਲਕੀ ਜਿਹੀ ਟੈਂਗੀ ਪਲੱਸ ਸਪਾਈਸੀ।
ਸਪਾਈਸੀ ਹੁੰਦੀ ਹੈ।
ਇਹ ਆਪਣੀ ਜਿਹੜੀ ਹੋਮਮੇਡ ਹੈ ਇਹ ਸੌਸ ਉਹ ਹੈ।
ਓਕੇ।
ਹਾਂਜੀ, ਤੇ ਇਹਦੇ ਉੱਪਰ ਆਪਾਂ ਹਲਕੀ ਜਿਹੀ ਪਾ ਦਾਂਗੇ ਸਵੀਟ ਅਨੀਅਨ ਫॉर ਸਵੀਟਨੈਸ।
ਹੂੰ।
ਬਸ ਸੌਸਿਸ ਆਪਾਂ ਜ਼ਿਆਦਾ ਨਹੀਂ ਪਾਉਂਦੇ ਹੈਗੇ, ਕਿਉਂਕਿ ਮੈਂ ਥੋੜਾ ਜਿਹਾ ਸੈਲਡਸ ਵੇਚਣ ਤੋਂ ਪਹਿਲਾਂ ਮੈਂ ਐਕਸਪਲੋਰ ਕੀਤਾ, ਸੈਲਡਸ ਟਰਾਈ ਕੀਤੇ, ਉਹ ਸੌਸਸ ਨਾਲ ਬਹੁਤ ਜ਼ਿਆਦਾ ਭਰੇ ਹੁੰਦੇ ਸੀਗੇ।
ਕੀ ਬਾਤ ਹੈ ਸਰ। ਹਾਂ ਜੀ। ਹਾਂ, ਮਿੱਠਾ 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 ਕਰ ਦਿੰਦੇ ਸੀਗੇ, ਹਨਾ?
ਜੀ।
ਹੂੰ।
ਤੇ ਦੋਸਤੋ, ਲੋ ਜੀ, ਸਾਡਾ ਜਿਹੜਾ ਸੈਲਡ ਰੈਡੀ ਹੋ ਚੁੱਕੀ ਹੈ, ਹੁਣ ਆਪਾਂ ਕਰਾਂਗੇ ਟੇਸਟ। ਦੋਸਤੋ, ਪਹਿਲਾਂ ਤੁਸੀਂ ਦੇਖ ਲਓ ਵੀ ਕਿੰਨੇ ਸੋਹਣੇ ਤਰੀਕੇ ਨਾਲ ਹਨਾ ਗਾਰਨਿਸ਼ ਕੀਤਾ ਹੋਇਆ, ਆਪਾਂ ਤਾਂ ਗਾਰਨਿਸ਼ ਹੀ ਕਵਾਂਗੇ ਹਨਾ ਸਿੱਧਾ। ਸੋ ਗਰਮ ਬਹੁਤ ਆ, ਥੋੜਾ ਠੰਡਾ ਹੋ ਲੈਣ ਦਿਓ।
ਇੱਕ ਆ ਸਕਾਰਪੀਓ ਇੱਧਰ ਫਿਸ਼ ਹੈ, ਤਵਾ ਤੇ ਇੱਕ ਇਹਨਾਂ ਦੀ ਹੈ।
ਸੋ ਸਭ ਤੋਂ ਪਹਿਲਾਂ ਆਪਾਂ ਟੇਸਟ ਕਰਦੇ ਹਾਂ ਔਰ ਟੇਸਟ ਕਰਕੇ ਦੱਸਾਂਗੇ ਵੀ ਟੇਸਟ ਕਿਵੇਂ ਦਾ।
ਇਹਨਾਂ ਤੋਂ ਬਾਅਦ ਗੱਡੀ ਆ ਰਹੀ ਜਿਹੜੀ ਸਕਾਰਪੀਓ ਤਵਾ ਫਿਸ਼ ਹੈ ਨਾ।
ਦੋਸਤੋ, ਟੇਸਟ ਬਹੁਤ ਵਧੀਆ। ਸੋ ਭਾਜੀ, ਜੋ ਤੁਸੀਂ ਪਹਿਲੀ ਵਾਰ ਸੈਲਡ ਬਣਾਇਆ, ਤੁਸੀਂ ਆਪ ਖਾਧਾ ਸੀਗਾ ਵੀ ਮੈਂ ਇਹ ਚੀਜ਼ਾਂ ਪਾਵਾਂਗਾ ਵੀ ਕਿਵੇਂ ਦਾ ਟੇਸਟ ਹੋਊਗਾ?
ਹਾਂਜੀ, ਹਾਂਜੀ, ਹਾਂਜੀ। ਅਸੀਂ ਇਹੀ ਚੀਜ਼ ਘੱਟੋ ਘੱਟ ਬਹੁਤ ਜ਼ਿਆਦਾ ਸੈਲਡ ਬਣਾਏ, ਫਿਰ ਪ੍ਰੋਪਰ ਗਿਣਤੀ ਮਿਣਤੀ ਕਰਕੇ ਵੀ ਅੱਛਾ ਇਹਦੀ ਇੰਨੀ ਸੌਸ ਪਾਈਏ, ਇਹ ਇੰਨਾ ਕੁ ਪਾਈਏ, ਫਿਰ ਇਹ ਫਾਈਨਲ ਰੈਸਿਪੀ ਇਹ ਸੀਗੀ ਸਾਡੀ।
ਕਿਆ ਬਾਤ ਹੈ ਸਰ। ਮੈਂ ਹੋਰ ਵੀ ਦੋ ਤਿੰਨ ਆਈਟਮਾਂ ਰੱਖੀਆਂ ਹੋਈਆਂ ਨੇ, ਉਹ ਟੇਸਟ ਕਰਾਂਗੇ, ਤੁਹਾਨੂੰ ਉਹਨਾਂ ਦਾ ਟੇਸਟ ਅਸੀਂ ਦੱਸਾਂਗੇ।
ਇਹਦੇ ਚ ਮੈਮ, ਇਹਦੇ ਚ ਫਿਸ਼
Lemon butter garlic fish.
Okay,
ਜਿਹੜੀ ਬਟਰ ਗਾਰਲਿਕ ਫਿਸ਼, ਇਹਦੇ ਚ ਕਿੰਨੇ ਪੀਸ ਹੁੰਦੇ ਨੇ?
ਸੋ ਦੋਸਤੋ, ਲੈਮਨ ਬਟਰ garlic fish ਆਪਣੇ ਕੋਲ ਰੈਡੀ ਹੈ।
5 ਤੋਂ 6 ਪੀਸਿਸ ਹੁੰਦੇ depending upon the size. ਸੋ 250 ਗ੍ਰਾਮ ਕੁਆਂਟੀਟੀ ਹੁੰਦੀ ਹੈ ਫਿਸ਼ ਦੀ।
ਸੋ ਤੁਸੀਂ ਦੇਖ ਸਕਦੇ ਹੋ,
ਬਸ ਠੀਕ ਹੈ ਵੀਰੇ, ਇੱਕ ਨਾਚੋ ਚਾਟ ਬਣਾ ਦਿਓ।
ਇਹ ਭਾਜੀ ਜਿਹੜੇ ਨੇ ਹਮੇਸ਼ਾ ਫਰੈਸ਼ ਚੀਜ਼ ਹੀ ਬਣਾਉਂਦੇ ਨੇ।
ਠੀਕ ਹੈ,
ਜਿਵੇਂ ਜਿਵੇਂ ਤੁਸੀਂ ਆਰਡਰ ਦੋਗੇ, ਉਸੇ ਉਸੇ ਤਰੀਕੇ ਨਾਲ ਤੁਹਾਨੂੰ ਫਰੈਸ਼ ਇਹ ਚੀਜ਼ ਮਿਲੂਗੀ।
ਹੁਣ ਤਾਂ ਵਲੌਗਸ ਦੀ ਲੋੜ ਨਹੀਂ, ਹੁਣ ਤਾਂ ਬੜੇ ਲੋਕ ਮਤਲਬ ਦੂਰੋਂ ਦੂਰੋਂ ਆ ਰਹੇ ਨੇ।
ਸੋ ਆਪਾਂ ਹੁਣ ਕਰਦੇ ਆ ਟੇਸਟ। ਸੋ
ਅਸੀਂ ਬਹੁਤ ਦਿਨਾਂ ਤੋਂ ਟਰਾਈ ਕਰ ਰਹੇ ਹਾਂ, ਬਟ ਟਾਈਮ ਹੀ ਨਹੀਂ ਸੀ ਲੱਗ ਰਿਹਾ ਖਾਣ ਦਾ।
ਦੇਖ ਸਕਦੇ ਹੋ,
ਮੈਂ ਕੱਲ ਦੇਖ ਰਿਹਾ ਸੀ ਇੰਸਟਾ ਤੇ, ਉਹ
ਸੈਲਡ ਟਰਾਈ ਕਰ ਲਓ, ਸੈਲਡ ਟਰਾਈ ਕਰ ਲਓ ਆਪਣਾ, ਤੁਸੀਂ ਬਰਗਰ ਟਰਾਈ ਕਰ ਲਓ, ਐਵੋਕਾਡੋ ਵਾਲਾ ਸੈਲਡ ਕਰ ਲਓ
ਉਹਦੇ ਤੇ ਬਹੁਤ ਵਾਇਰਲ ਹੋਈ ਹੈ।
ਹਾਂਜੀ, ਉਹ ਮਿਲੀਅਨ
ਜੀ।
ਹਾਂਜੀ, ਅੱਛਾ, ਉਹ ਤੁਸੀਂ ਲਾਈ ਹੋਈ ਹੈ ਸਾਊਂਡ?
ਬਹੁਤ ਜ਼ਿਆਦਾ ਸੌਫਟ ਔਰ ਜੂਸੀ ਵੀ।
ਨਹੀਂ ਨਹੀਂ, ਆਡੀਓ ਕਿਤੇ ਹੋਰ ਵੀ ਹੈ।
ਹਾਂ, ਔਰ ਨਹੀਂ ਨਹੀਂ, ਪਰ ਲਾਈ ਤੁਸੀਂ ਹੋਈ ਹੈ ਸਾਊਂਡ, ਉਹ ਤੁਹਾਡੀ ਵੀਡੀਓ ਤੇ ਲੱਗੀ ਹੋਈ ਹੈ। ਓਕੇ ਓਕੇ, ਉਹ ਤਾਂ ਹੀ ਉਹ ਮੈਨੂੰ ਮੇਰੇ ਬੜੇ ਫਰੈਂਡਸ ਨੇ ਭੇਜੀ।
ਹਾਂਜੀ, ਉਹਦੇ ਸ਼ੇਅਰ ਬਹੁਤ।
ਅੱਛਾ ਜੀ।
ਹਾਂਜੀ, ਉਹ ਬੜੇ ਫਰੈਂਡਸ ਨੇ ਭੇਜੀ, ਮੈਂ ਕਿਹਾ ਚਲੋ ਅੱਜ ਭਾਜੀ ਕੋਲ ਜਾ ਕੇ ਆਉਂਦੇ।
ਦੋਸਤੋ, ਗਰਮ ਬਹੁਤ ਹੈ, ਪਰ ਫਿਸ਼ ਦਾ ਬਹੁਤ ਕਮਾਲ ਟੇਸਟ ਹੈ।
ਹਾਂਜੀ ਹਾਂਜੀ ਮੈਮ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਬਹੁਤ ਤਾਰੀਫਾਂ ਕਰ ਰਹੇ ਹੋ ਤੁਸੀਂ ਭਾਜੀ ਦੀਆਂ, ਕਿੱਥੋਂ ਆਏ ਹੋ?
ਮੈਂ ਪਟਿਆਲੇ ਤੋਂ ਹੀ ਹਾਂ ਮੈਮ।
ਓਕੇ, ਤੇ ਭਾਜੀ ਤੁਸੀਂ ਪਹਿਲਾਂ ਵੀ ਇੱਥੇ ਆਏ ਹੋ?
ਜੀ। ਨਹੀਂ, ਫਸਟ ਟਾਈਮ ਆਇਆ ਮੈਂ, ਵੀਡੀਓ ਹੀ ਦੇਖ ਕੇ ਆਇਆ ਜੋ ਇਹਨਾਂ ਦੀਆਂ ਵੀਡੀਓਜ਼ ਨੇ, ਤੇ ਮੈਨੂੰ ਹੋਰ ਵੀ ਲੋਕਾਂ ਨੇ ਬਹੁਤ ਰਿਵਿਊਜ਼ ਵਧੀਆ ਦਿੱਤੇ, ਤਾਂ ਕਰਕੇ ਬਸ ਅੱਜ ਟਰਾਈ ਕਰਨ ਆਇਆ ਹਾਂ।
ਇੱਕ ਬਰਗਰ ਦੀ ਤਿਆਰੀ ਕਰ ਲਓ, ਮੈਂ ਉਹ ਸੈਲਡ ਦੀ ਰੱਖ।
ਓਕੇ, ਟਰਾਈ ਕਰਨ ਆਏ ਹੋ।
ਜੀ ਜੀ।
ਅੱਛਾ, ਟਰਾਈ ਕਰੋਗੇ, ਕਿਵੇਂ ਦਾ ਲੱਗੂਗਾ, ਫਿਰ ਤੁਸੀਂ ਦੁਬਾਰਾ ਆਉਂਗੇ?
ਹਾਂ, ਆਬਵੀਅਸਲੀ।
ਹਾਂ।
ਨਹੀਂ, ਮਤਲਬ ਜਿੰਨੀ ਇਹਨਾਂ ਦੇ ਫੂਡ ਦੀ ਤਾਰੀਫ ਸੁਣੀ ਹੈ ਤਾਂ ਫਿਰ ਤਾਂ ਆਬਵੀਅਸਲੀ ਦੁਬਾਰਾ ਆਵਾਂਗੇ।
ਜੀ ਬਿਲਕੁਲ ਜੀ, Thank you sir ਬਹੁਤ ਬਹੁਤ।
ਜੀ ਮੈਮ ਜੀ। ਨੋ ਵਰੀਜ਼ ਮੈਮ, thank you.
ਹਾਂਜੀ ਹਾਂਜੀ, ਬਸ ਉਹ ਰੱਖੀ ਹੋਈ ਤੁਹਾਡੀ ਫਿਸ਼ ਰੱਖੀ ਹੋਈ ਭਾਜੀ।
ਸੋ ਦੋਸਤੋ, ਇਸ ਜੋੜੀ ਦਾ ਬਹੁਤ ਸਾਰੇ ਲੋਕ ਜਿਹੜੇ ਨੇ ਤਾਰੀਫਾਂ ਕਰ ਰਹੇ ਨੇ ਕਿ ਉਹ ਇੱਥੇ ਇਹਨਾਂ ਦਾ ਜਿਹੜਾ ਫੂਡ ਹੈ ਉਹ ਟੇਸਟ ਕਰਨ ਆ ਰਹੇ ਨੇ। ਸੋ ਆਪਾਂ ਵੀ ਇਹਨਾਂ ਦਾ ਫੂਡ ਟੇਸਟ ਕੀਤਾ। ਪਹਿਲਾਂ ਆਪਾਂ ਨੇ ਸੈਲਡ ਖਾਧਾ ਸੀਗਾ, ਬਹੁਤ ਕਮਾਲ ਟੇਸਟ ਸੀਗਾ।
ਪੇਮੈਂਟ ਹੋ ਗਈ ਭਾਈ।
ਠੀਕ ਹੈ ਵੀ ਤਾਰੀਫ ਵਾਸਤੇ ਕੋਈ ਸ਼ਬਦ ਹੀ ਨਹੀਂ ਹੈਗੇ। ਤਾਂ ਹੁਣ ਆਪਾਂ ਫਿਸ਼ ਟਰਾਈ ਕੀਤੀ ਹੈ, ਲੈਮਨ ਗਾਰਲਿਕ। ਸੋ ਇਹਦਾ ਵੀ ਬਹੁਤ ਜ਼ਿਆਦਾ ਵਧੀਆ ਟੇਸਟ ਹੈ। ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਆਇਓ ਕਿਉਂਕਿ ਆਉਣਾ ਬਣਦਾ ਹੈ। ਆਪਣੇ ਪੰਜਾਬੀ ਵੀਰ ਭਰਾ ਜਿਹੜੇ ਨੇ ਇੱਥੇ ਫੂਡ ਸਟਾਲ ਲਾ ਕੇ ਬੈਠੇ ਹੋਏ ਨੇ।
ਪੁੱਛਣਾ।
ਸੋ ਤੁਸੀਂ ਇਹਨਾਂ ਦੇ ਕੋਲ ਇੱਕ ਵਾਰੀ ਆਓ ਤਾਂ ਟੇਸਟ ਕਰਕੇ, ਖਾ ਕੇ ਦੇਖੋ ਵੀ ਕਿੰਨਾ ਟੇਸਟ। ਲੋ ਜੀ ਦੋਸਤੋ, ਆਪਾਂ ਸਾਰੀਆਂ ਆਈਟਮਾਂ ਇਹਨਾਂ ਦੀਆਂ ਕੀਤੀਆਂ ਟੇਸਟ। ਅਸੀਂ ਦੋ ਆਈਟਮਾਂ ਦੇ ਆਰਡਰ ਦਿੱਤੇ ਸੀਗੇ, ਸੋ ਬਹੁਤ ਵਧੀਆ ਟੇਸਟ ਸੀ। ਸੋ ਭਾਜੀ, ਬਹੁਤ ਵਧੀਆ taste.
ਹਾਂਜੀ। Thank you so much.
ਉਮੀਦ ਕਰਦੇ ਕਿ ਤੁਸੀਂ ਅੱਗੇ ਵੀ ਇਦਾਂ ਦਾ ਹੈ ਨਾ ਟੇਸਟ ਤੁਸੀਂ ਲੋਕਾਂ ਨੂੰ ਦਿੰਦੇ ਰਹੋ। ਤੇ ਭਾਜੀ, ਆਪਣੀ ਲੋਕੇਸ਼ਨ ਦੱਸ ਦਿਓ।
ਹਾਂਜੀ, ਆਪਣੀ ਅਰਬਨ ਅਸਟੇਟ ਫੇਜ਼ 2 ਦੀ ਮੇਨ ਮਾਰਕੀਟ ਹੈ ਜਿਹੜੀ, ਉਹਦੇ ਤੇ ਲੈਂਸ ਕਾਰਟ ਦੇ ਬਿਲਕੁਲ ਆਪੋਜ਼ਿਟ ਆਪਣੀ ਕਾਰਟ ਹੁੰਦੀ ਹੈ। ਤਾਂ ਟਾਈਮਿੰਗਸ ਜਿਹੜੀਆਂ ਹੋਣਗੀਆਂ ਸ਼ਾਮ ਨੂੰ 5:30 ਵਜੇ ਤੋਂ ਲੈ ਕੇ 10 ਵਜੇ ਤੱਕ ਦੀਆਂ।
ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਤੁਹਾਡੇ ਇੱਥੇ ਕਸਟਮਰ ਦੇ ਹਨਾ ਆਰਡਰ ਬਹੁਤ ਨੇ, ਸੋ ਤੁਸੀਂ ਆਪਣਾ ਕੰਮ ਕੰਟੀਨਿਊ ਕਰੋ। Thank you ਬਹੁਤ ਬਹੁਤ।
Thank you so much.
ਸੋ ਦੋਸਤੋ, ਭਾਜੀ ਨੇ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ ਤੇ ਲੋਕੇਸ਼ਨ ਬਿਲਕੁਲ ਅਰਬਨ ਅਸਟੇਟ ਔਰ ਜਿਮ ਦੇ ਸਾਹਮਣੇ ਹੈ ਤੇ ਲੈਂਸ ਕਾਰਟ ਦੇ ਬਿਲਕੁਲ ਸਾਹਮਣੇ। ਸੋ ਅਗਰ ਜੇ ਤੁਸੀਂ ਟੇਸਟ ਕਰਨਾ ਚਾਹੁੰਦੇ ਹੋ, ਇੱਥੋਂ ਦਾ ਟੇਸਟ ਦੇਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਵਾਰੀ ਇੱਥੇ ਆਉਣਾ ਪਏਗਾ, ਉਹ ਵੀ ਅਰਬਨ ਅਸਟੇਟ ਦੇ ਵਿੱਚ, ਕਿ ਭਾਜੀ ਹੋਣੀ ਕਿਸ ਤਰੀਕੇ ਦੇ ਨਾਲ ਜਿਹੜਾ ਫੂਡ ਹੈ ਤਿਆਰ ਕਰਦੇ ਨੇ ਔਰ ਕਿਵੇਂ ਦਾ ਲੋਕਾਂ ਨੂੰ ਜਿਹੜਾ ਟੇਸਟ ਦੇ ਰਹੇ ਨੇ। ਸੋ ਕੁਕਡ ਬਾਏ ਭਾਜੀ ਦੇ ਨਾਮ ਦੀ ਇਹ ਸਟਾਲ ਹੈ, ਤੁਸੀਂ ਇੱਥੇ ਆ ਕੇ ਟੇਸਟ ਇੱਥੋਂ ਦਾ ਕਰ ਸਕਦੇ ਹੋ। ਔਰ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਕਿਵੇਂ ਦੀ ਵੀਡੀਓ ਲੱਗੀ ਹੈ, ਖਾਣਾ ਕਿਵੇਂ ਦਾ ਲੱਗਿਆ, ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਧੰਨਵਾਦ।